Punjab ਵਿੱਚ ਫਸਲਾਂ ਤੇ ਨਸਲਾਂ ਦੀ ਚਰਚਾ ਭਾਵੇਂ ਵੱਡੇ ਪੱਧਰ ਉੱਤੇ ਹੈ, ਇਹਨਾਂ ਦੋਵਾਂ ਮੁੱਦਿਆਂ ਉੱਤੇ ਵੱਡੇ ਪੱਧਰ ਉੱਤੇ ਘੋਲ ਵੀ ਹੈ, ਕਿਸਾਨੀ ਪੱਖ ਉੱਤੇ ਵੀ ਵੱਡਾ ਘੋਲ ਹੈ, ਭਾਵੇਂ ਸਰਕਾਰਾਂ ਚਿੰਤਤ ਵੀ ਨੇ ਤੇ ਲੰਮੇ ਸਮੇਂ ਤੋਂ ਸਰਕਾਰਾਂ ਵੱਖ-ਵੱਖ ਬਦਲਦੀਆਂ ਵੀ ਰਹੀਆਂ ਨੇ, ਪਰੰਤੂ ਦੋ ਮਸਲਿਆਂ ਦਾ, ਫਸਲਾਂ ਤੇ ਨਸਲਾਂ ਦਾ ਜਿਹੜਾ ਮਾਮਲਾ ਉਹ ਹਾਲੇ ਜਿਵੇਂ ਉੱਥੇ ਹੀ ਖੜ੍ਹਾ ਹੈ, ਬਰਕਰਾਰ ਹੈ। ਕਹਿਣ ਦਾ ਭਾਵ ਕਿ Punjab ਦੇ ਵਿੱਚ ਚਿੱਟੇ ਕਾਰਨ ਨੌਜਵਾਨਾਂ ਦੀ ਮੌਤ ਦਾ ਸਿਲਸਿਲਾ ਤੇ ਕਰਜ਼ੇ ਤੋਂ ਪਰੇਸ਼ਾਨ ਕਿਸਾਨਾਂ ਵੱਲੋਂ ਖੁਦਕੁਸ਼ੀ, ਵੱਡੀਆਂ ਚਿੰਤਾਵਾਂ ਨੇ ਇਹ ਖੈਰ Punjab ਲਈ। ਤੇ ਦੂਜੇ ਬੰਨੇ ਜੇਕਰ ਦੇਖੀਏ ਕਿ Punjab ਦੇ ਵਿੱਚ ਵੱਡੇ ਪੱਧਰ ਉੱਤੇ ਕਿਸਾਨ ਅੰਦੋਲਨ ਵੀ ਭਖੇ ਹੋਏ ਨੇ। ਇੰਨੀ ਦਿਨੀ SKM ਗੈਰ ਸਿਆਸੀ ਤੇ KMM ਵੱਲੋਂ ਜਿਹੜਾ ਸੰਘਰਸ਼ ਸ਼ੰਭੂ ਬਾਰਡਰ ਤੇ ਖਨੌਰੀ ਉੱਤੇ ਆਰੰਭਿਆ ਹੋਇਆ ਹੈ, ਜਿਹਦੇ ਲਈ 6 ਦਸੰਬਰ ਨੂੰ ਕਿਸਾਨੀ ਮੰਗਾਂ ਲਈ ਵਹੀਰ ਜਿਹੜੀ ਦਿੱਲੀ ਵੱਲ ਘੱਤਣੀ ਸੀ, ਉਸ ਤੋਂ ਪਹਿਲਾਂ ਇਹਦਾ ਮੋੜਾ ਜਿਹੜਾ ਵਾਪਸ ਉਹ ਮੁੱਖ ਮੰਤਰੀ Bhagwant Mann ਦੀ ਕੋਠੀ ਜਿਹੜੀ 1 ਦਸੰਬਰ ਨੂੰ ਅਨਾਉਂਸਮੈਂਟ ਕੀਤੀ ਇਸ ਜਥੇਬੰਦੀ ਵੱਲੋਂ ਕਿ ਉਹਦਾ ਘਿਰਾਓ ਕੀਤਾ ਜਾਏਗਾ। ਅਜਿਹੇ ਸਾਰੇ ਸਿਲਸਿਲੇ ਉੱਤੇ ਗੱਲਬਾਤ ਲਈ ਅੱਜ ਦੇ ਇਸ ਮੀਡੀਆ ਸਰਦਲ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਪੱਤਰਕਾਰ ਤੇ ਸਿਆਸੀ ਮਾਹਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਧੰਨਵਾਦ ਪਿੰਡਰ ਸਾਹਿਬ।
ਚਿੱਲਾ ਸਾਹਿਬ, ਗੱਲ ਉੱਥੋਂ ਹੀ ਕਰਦੇ ਹਾਂ, Punjab ਦੀ ਜਿਹੜੀ ਫਸਲ ਤੇ ਨਸਲ, ਕਹਿਣ ਦਾ ਭਾਵ ਕਿ ਜਵਾਨੀ ਤੇ ਜਿਹੜਾ ਅੰਨ, ਅਨਾਜ, ਅੰਨਦਾਤਾ ਜਿੱਥੋਂ ਜਿਹੜਾ ਜ਼ਿਕਰ ਹੁੰਦਾ ਹੈ, ਦੋਵੇਂ ਜਿਹੜੀ ਇਹਨਾਂ ਦੇ ਭਲੇ ਦੀ ਗੱਲ ਲਈ ਬੜੇ ਸੰਘਰਸ਼ ਵੀ ਹੋ ਰਹੇ ਨੇ, ਭਾਵੇਂ ਸਰਕਾਰਾਂ ਬੜੀਆਂ ਅਹਿਦ ਵੀ ਲੈ ਰਹੀਆਂ ਨੇ, ਸਰਕਾਰਾਂ ਇਹਨਾਂ ਮਸਲਿਆਂ ਉੱਤੇ ਬਦਲਦੀਆਂ ਵੀ ਰਹੀਆਂ ਨੇ Punjab ਦੇ ਵਿੱਚ, ਪਰੰਤੂ ਇਹ ਮਸਲੇ ਥਾਂ ਖੜ੍ਹੇ ਨੇ। ਮੀਡੀਆ ਸਰਦਲ ਉੱਤੇ ਜੇਕਰ ਝਾਤ ਪਾਈਏ ਤਾਂ ਚਿੱਟੇ ਕਾਰਨ ਲੰਘੇ ਕੱਲ੍ਹ ਦੋ ਨੌਜਵਾਨਾਂ ਦੀ ਮੌਤ ਹੁੰਦੀ ਹੈ ਤੇ ਇੱਕ ਜਿਹੜਾ ਕਿਸਾਨ ਉਹ ਕਰਜ਼ੇ ਤੋਂ ਪਰੇਸ਼ਾਨ ਹੋ ਕੇ ਖੁਦਕੁਸ਼ੀ ਕਰ ਚੁੱਕਿਆ ਹੈ। ਅਜਿਹਾ ਸਿਲਸਿਲਾ ਲਗਾਤਾਰ ਜਾਰੀ ਹੈ। ਜੇਕਰ ਝਾਤ ਮਾਰੀਏ Punjab ਦੇ ਫੀਲਡ ਉੱਤੇ ਤਾਂ ਇਸ ਮਾਮਲੇ ਨੂੰ ਚਿੱਲਾ ਸਾਹਿਬ ਕਿਵੇਂ ਦੇਖਦੇ ਹੋ, ਕਿੱਥੇ ਖੜ੍ਹਾ ਹੈ ਇਹ ਬੜਾ ਮਾਮਲਾ? ਕਿਉਂਕਿ ਕਦੇ ਫਸਲਾਂ ਨੂੰ ਸੁੰਡੀ ਦੀ ਗੱਲ, ਪਿਛਲੇ ਸਮੇਂ ਗੁਲਾਬੀ ਸੁੰਡੀ ਦੀ ਚਰਚਾ ਰਹੀ ਤੇ ਨਾਲ ਹੁਣ ਚਿੱਟੇ ਦੀ ਵਜ੍ਹਾ ਤੇ ਕਰਜ਼ੇ ਦੀ ਪਰੇਸ਼ਾਨੀ ਨੇ ਇੱਕ ਫੇਰ ਇਹ ਦੈਂਤ ਰੂਪੀ ਰੁੱਖ ਅਖਤਿਆਰ ਕਰ ਲਿਆ। ਜੀ ਚਿੱਲਾ ਸਾਹਿਬ।
ਪਿੰਡਰ ਸਾਹਿਬ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਕਿ ਬਹੁਤ ਸੰਤਾਪ ਝੱਲ ਰਿਹਾ ਹੈ Punjab ਇਨੀ ਦਿਨੀ।
ਜੀ।
Punjab ਦਾ ਜਵਾਨ ਵੀ ਤੇ Punjab ਦਾ ਕਿਸਾਨ ਵੀ, Punjab ਦੀ ਜਵਾਨੀ ਵੀ ਤੇ Punjab ਦੀ ਕਿਸਾਨੀ ਵੀ, Punjab ਦੀਆਂ ਫਸਲਾਂ ਵੀ ਤੇ Punjab ਦੀਆਂ ਨਸਲਾਂ ਵੀ।
ਜੀ। ਜੀ। ਜੀ।
ਆਪਾਂ ਮੀਡੀਆ ਨਾਲ ਜੁੜੇ ਹੋਏ ਵਿਅਕਤੀਆਂ, ਰੋਜ਼ਾਨਾ ਅਖਬਾਰ ਪੜ੍ਹਦੇ ਹਾਂ, ਚੈਨਲ ਵੇਖਦੇ ਹਾਂ, ਹੋਰ ਇਨਪੁਟਸ ਇੱਧਰ ਉੱਧਰੋਂ ਲੈਂਦੇ ਹਾਂ, ਤੇ ਕਈ ਵਾਰੀ ਬਹੁਤ ਚਿੰਤਾ ਦਿਮਾਗ 'ਚ ਆਉਂਦੀ ਹੈ ਕਿ ਸਾਡਾ ਬਣੇਗਾ ਕੀ, ਸਾਡੀ ਪੀੜ੍ਹੀ ਦਾ ਬਣੇਗਾ ਕੀ, ਜਦੋਂ ਦੇਖਦੇ ਹਾਂ ਕਿ ਮਾਪਿਆਂ ਦਾ ਇਕਲੌਤਾ ਪੁੱਤ ਕੋਈ ਵੱਧ ਡੋਜ਼ ਲੈਣ ਕਰਕੇ ਚਿੱਟੇ ਦੀ ਭੇਂਟ ਚੜ੍ਹ ਗਿਆ, ਕਿਸੇ ਤਸ਼ੱਦਦ ਕੇਂਦਰ 'ਚ ਉਹਨੂੰ ਡਿਮਾਂਡ ਪੂਰੀ ਨਹੀਂ ਕੀਤੀ, ਕੁੱਟ-ਕੁੱਟ ਕੇ ਉਹ ਹੋ ਹੱਲਾ ਕੀਤਾ ਨੌਜਵਾਨ ਨੇ ਤਾਂ ਕੁੱਟ-ਕੁੱਟ ਕੇ ਉਹਨੂੰ ਮਾਰਤਾ, ਤੇ ਕਿਧਰੇ ਕੋਈ ਆਪਣੀ ਧੀਆਂ ਦੇ ਵਿਆਹ ਕਰਨ ਲਈ ਲਏ ਹੋਏ ਕਰਜ਼ੇ ਵਾਲਾ ਕਿਸਾਨ ਖੁਦਕੁਸ਼ੀ ਕਰ ਰਿਹਾ ਹੈ।
ਜੀ। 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 ਜੀ।
ਸੋ ਬਹੁਤ ਗੰਭੀਰ ਮਾਮਲਾ ਹੈ। ਤੇ ਹਰੇਕ ਰਾਜਨੀਤਿਕ ਪਾਰਟੀ, ਸਮੇਂ ਦੀ ਹਰੇਕ ਸਰਕਾਰ ਇਹ ਕਹਿੰਦੀ ਹੈ ਕਿ ਜਿਹੜਾ ਸਾਡਾ ਫੋਕਸ ਹੈ ਉਹ ਕਿਸਾਨੀ ਤੇ ਜਵਾਨੀ ਤੇ ਹੈ।
ਜੀ। ਹੂੰ ਜੀ।
ਤੁਹਾਨੂੰ ਯਾਦ ਹੋਊਗਾ ਕਿ ਪਹਿਲਾਂ ਕਿਸੇ ਵੇਲੇ Punjab ਦੇ ਜਿਹੜੇ ਮੁੱਖ ਮੰਤਰੀ ਬਣੇ ਸੀ Captain Amarinder Singh, 2017 ਚ ਮੁੱਖ ਮੰਤਰੀ ਬਣੇ ਸੀ, ਉਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਚੁੱਕੀ ਸੀ ਕਿ Punjab ਚੋਂ ਨਸ਼ੇ ਖਤਮ ਕਰ ਦੂੰਗਾ ਮੈਂ ਤੇ ਹੋਰ ਇਹ ਕਰਾਂਗਾ।
ਜੀ।
ਉਸ ਤੋਂ ਬਾਅਦ ਜਿਹੜੀ Aam Aadmi Party ਦੀ ਸਰਕਾਰ ਸੀ, ਉਹਨਾਂ ਨੇ ਕਿਹਾ ਕਿ ਅਸੀਂ 4 ਹਫ਼ਤਿਆਂ 'ਚ ਨਸ਼ਾ ਖਤਮ ਕਰ ਦਾਂਗੇ। ਕੋਈ 4 ਹਫ਼ਤਿਆਂ ਦੀ ਗੱਲ ਕਰਦਾ ਸੀ, ਕੋਈ 4 ਮਹੀਨਿਆਂ ਦੀ ਗੱਲ ਕਰਦਾ ਸੀ, ਪਰ ਹਕੀਕਤ ਤੇ ਅਸਲੀਅਤ ਇਹ ਹੈ ਕਿ ਨਸ਼ਾ ਬਿਲਕੁਲ ਖਤਮ ਨਹੀਂ ਹੋਇਆ, ਹੋਰ ਵੱਧ ਗਿਆ ਸਗੋਂ।
ਜੀ। ਹੂੰ ਜੀ।
ਕਿਸੇ ਵੇਲੇ ਨਸ਼ਾ ਇੱਧਰੋਂ ਉੱਧਰੋਂ ਆਉਂਦਾ ਸੀ ਤੇ ਹੁਣ ਨਸ਼ੇ ਦੀ ਘਰੋਂ ਘਰੀ ਸਪਲਾਈ ਹੋ ਰਹੀ ਹੈ। ਜਿਹੜੇ ਮਰਜ਼ੀ ਛੋਟੇ ਕਸਬੇ ਪਿੰਡ 'ਚ ਤੁਸੀਂ ਪਤਾ ਕਰਵਾ ਲਓ, ਭਾਵੇਂ ਜਿੰਨਾ ਮਰਜ਼ੀ ਦਾਅਵਾ ਕਰੀ ਜਾਣ ਸਰਕਾਰਾਂ ਤੇ ਪੁਲਿਸ, ਪਰ ਇਹ ਸੱਚ ਹੈ ਕਿ ਨਸ਼ਾ ਬਹੁਤ ਵਿਕ ਰਿਹਾ।
ਜੀ। ਜੀ।
ਤੇ Bhagwant Mann ਬਹੁਤ ਦਮਗਜੇ ਮਾਰ ਕੇ ਕਹਿੰਦੇ ਸੀ ਨਸ਼ਾ ਬੰਦ ਕਰ ਦਾਂਗੇ। ਮੇਰਾ ਖਿਆਲ ਉਹਨਾਂ ਦੀ ਹਰ ਸਟੇਜ ਤੇ ਇੱਕ ਉਹ ਸ਼ੇਰ ਬੋਲਿਆ ਕਰਦੇ ਸੀ ਸੁਰਜੀਤ ਪਾਤਰ ਦਾ ਕਿ ਜੇ ਆਈ ਪਤਝੜ ਤਾਂ ਫੇਰ ਕੀ ਹੈ, ਤੂੰ ਅਗਲੀ ਰੁੱਤ 'ਚ ਯਕੀਨ ਰੱਖੀ, ਮੈਂ ਲੱਭ ਕੇ ਕਿਤੋਂ ਲਿਆਨਾ ਕਲਮਾਂ ਤੋਂ ਫੁੱਲਾਂ ਜੋਗੀ ਜ਼ਮੀਨ ਰੱਖੀ।
ਜੀ। ਹੂੰ ਜੀ।
ਬਹੁਤ ਪਾਪੂਲਰ ਸ਼ੇਰ ਸੀ ਉਹਨਾਂ ਦਾ, ਜਿੱਥੇ ਕਿਤੇ ਜਾਂਦੇ ਸੀ ਨਸ਼ੇ ਵਾਲੇ ਕਿਸੇ ਮ੍ਰਿਤਕ ਨੌਜਵਾਨ ਦੇ ਭੋਗ ਤੇ ਉੱਥੇ ਵੀ ਬੋਲ ਦਿੰਦੇ ਸੀ, ਕਿਤੇ ਕਰਜ਼ੇ ਦੇ ਖੁਦਕੁਸ਼ੀ ਕਰਕੇ ਕਿਸਾਨ ਦੇ ਘਰੇ ਜਾਂਦੇ ਸੀ ਉੱਥੇ ਵੀ ਬੋਲਦੇ ਸੀ। ਉਹ ਕਹਿੰਦੇ ਸੀ ਕਿ ਮੈਂ ਲਿਆਵਾਂਗਾ ਕੁਛ, ਮੈਨੂੰ ਮੌਕਾ ਦਿਓ। ਤੇ ਲੋਕਾਂ ਨੇ ਭਿੰਡਰ ਸਾਹਿਬ 92 ਸੀਟਾਂ ਜਿਤਾ ਕੇ ਮੌਕਾ ਦਿੱਤਾ। ਹੁਣ ਤਾਂ 94 ਹੋ ਗਈਆਂ 92 ਤੋਂ ਵੀ Aam Aadmi Party ਸਰਕਾਰ ਦੀਆਂ, ਤੇ 2.5 ਸਾਲ ਲੰਘ ਚੁੱਕੇ ਨੇ ਇਸ ਸਰਕਾਰ ਨੂੰ।
ਹੂੰ। ਹੂੰ ਜੀ। ਜਿਮਨੀ ਪੇਟੀ ਚੋਂ ਜੀ। ਜੀ।
ਤੇ ਹੁਣ Bhagwant Mann ਦੇ ਕੋਲੇ ਨਾ ਤਾਂ ਫੁੱਲਾਂ ਜੋਗੀ ਹਲੇ ਜ਼ਮੀਨ ਆਈ ਹੈ ਜਿਹੜੀ ਉਹ ਦਾਅਵੇ ਕਰਦੇ ਸੀ, ਮੀਨਸ ਕਿ Punjab ਨੂੰ ਖੁਸ਼ਹਾਲ ਬਣਾ ਦੂੰ, ਇਹ ਕਰ ਦੂੰ, ਉਹ ਕਰ ਦੂੰ।
ਹੂੰ।
ਤੇ ਕਲਮ ਉਹਦੀ ਕੋਲੇ ਆਪਣੀ ਹੈ। ਹੁਣ ਤਾਂ ਕਲਮ ਲੱਭ ਕੇ ਲਿਆਉਣ ਦੀ ਵੀ ਕਿਤੋਂ ਲੋੜ ਨਹੀਂ, ਕਲਮ ਵੀ ਆਪਣੀ ਹੈ ਤੇ Punjab ਵੀ ਉਹਦਾ ਆਪਣਾ ਹੈ।
ਹੂੰ, ਜੀ ਜੀ।
ਪਰ ਨਾ ਨਸ਼ੇ ਬੰਦ ਹੋ ਰਹੇ ਨੇ ਤੇ ਨਾ ਖੁਦਕਸ਼ੀਆਂ ਬੰਦ ਹੋ ਰਹੀਆਂ ਨੇ ਤੇ ਨਾ ਕੋਈ ਕਿਸਾਨਾਂ ਦਾ ਸੰਘਰਸ਼ ਬੰਦ ਹੋ ਰਿਹਾ ਹੈ।
ਹੂੰ। ਹੂੰ।
ਇਸ ਵਾਰੇ ਤਾਂ ਵੇਰੀ ਦਾ ਝੋਨੇ ਜਿਹੜੇ ਮੈਨੂੰ ਲੱਗਦਾ ਨਹੀਂ ਕਿ ਕਈ ਦਹਾਕਿਆਂ ਬਾਅਦ ਜੋ ਝੋਨੇ ਦੀ ਹਾਲਤ ਹੋਈ ਹੈ ਕਿ 20-20 ਦਿਨ ਕਿਸਾਨ ਨੂੰ ਮੰਡੀਆਂ 'ਚ ਰੋਲਣਾ ਪਿਆ, 2-200 3-300 ਰੁਪਏ ਦੇ ਕੱਟ ਲਵਾਉਣੇ ਪਏ ਆਪਣੇ ਝੋਨੇ ਨੂੰ।
ਹੂੰ, ਜੀ।
ਤੇ ਕਿਹੜਾ ਕਿਸਾਨ ਹਤੈਸੀ ਹੋਣ ਦੀ ਗੱਲ ਕਰਦਾ ਹੈ?
ਹੂੰ, ਜੀ।
ਭਿੰਡਰ ਸਾਹਿਬ, ਤੁਸੀਂ ਜ਼ਿਕਰ ਕਰ ਰਹੇ ਸੀ ਖਬਰਾਂ ਦਾ ਕਿ ਅੱਜ ਦੋ ਨੌਜਵਾਨ ਚਿੱਟੇ ਦੀ ਭੇਂਟ ਚੜੇ ਨੇ, ਇਹਦੇ 'ਚ ਹੋਰ ਵਾਧਾ ਕਰ ਦੇਵਾਂ, ਇੱਕ ਹੋਰ ਨੌਜਵਾਨ, ਤਿੰਨ ਨੌਜਵਾਨ ਜੇ ਖਬਰਾਂ ਵੱਲ ਝਾਤ ਮਾਰੀਏ, ਅਖਬਾਰਾਂ ਵੱਲ ਝਾਤ ਮਾਰੀਏ, ਨਹੀਂ ਤਾਂ ਜੇ
ਓਕੇ ਓਕੇ। ਬਿਲਕੁਲ, ਇੱਕ ਤਾਂ ਡੇਰਾ ਬਾਬਾ ਨਾਨਕ ਤੋਂ ਜਿਹੜੇ ਚਿੱਟੇ ਦੇ ਨਸ਼ੇ ਦੀ ਕਾਰਨ ਮੌਤ ਹੁੰਦੀ ਹੈ, ਇੱਕ ਗੁਰੂ ਹਰਸਹਾਏ ਤੋਂ ਨੌਜਵਾਨ ਟੀਕਾ ਲਾ ਕੇ ਉਹਦੀ ਮੌਤ।
ਜੀ ਤੇ ਜੇ ਆਪਾਂ ਇਹ, ਕਿਉਂਕਿ ਸਾਰੀਆਂ ਮੌਤਾਂ ਖਬਰਾਂ 'ਚ ਨਹੀਂ ਆਉਂਦੀਆਂ, ਸਾਰੀਆਂ ਮੌਤਾਂ ਦੀਆਂ ਖਬਰਾਂ ਨਹੀਂ ਬਣਦੀਆਂ, ਸਾਰੀਆਂ ਮੌਤਾਂ ਬਾਰੇ ਲੋਕ ਨਹੀਂ ਦੱਸਦੇ ਕਿ ਸਾਡਾ ਪੁੱਤ ਚਿੱਟੇ ਨੇ ਖਾ ਲਿਆ, ਲੋਕੀ ਚੁੱਪ ਚਪੀਤੇ ਉਹਦਾ ਸੰਸਕਾਰ ਕਰ ਦਿੰਦੇ ਨੇ, ਸਮਾਜ ਕੀ ਕਹੂਗਾ, ਸ਼ਰਮੋ ਸ਼ਰਮੀ ਹੋਣ ਦੇ ਮਾਰੇ।
ਹੂੰ, ਜੀ ਜੀ। ਹੂੰ, ਜੀ। ਹੂੰ। ਹੂੰ ਹੂੰ ਹੂੰ।
ਪਰ ਜਿਹੜੀਆਂ ਖਬਰਾਂ ਆਈਆਂ ਨੇ ਉਹਨਾਂ 'ਚ ਜੇ ਨੌਜਵਾਨਾਂ ਦੀ ਗੱਲ ਕਰੀਏ ਤਾਂ ਡੇਰਾ ਬਾਬਾ ਨਾਨਕ ਦੀ ਪੱਤੀ ਤਲਵੰਡੀ ਤੋਂ ਕੁਲਜੀਤ ਸਿੰਘ ਲਾਲਾ ਜਿਹੜਾ ਚਿੱਟੇ ਦੀ ਭੇਂਟ ਚੜ੍ਹ ਗਿਆ। ਇਸੇ ਤਰ੍ਹਾਂ ਗੁਰ ਹਰਸਹਾਏ ਤੋਂ ਦਿਲਬਾਗ ਸਿੰਘ ਬਿੱਟੂ ਚਿੱਟੇ ਦੀ ਭੇਂਟ ਚੜ੍ਹ ਗਿਆ।
ਹੂੰ। ਹੂੰ।
ਤੇ ਇੱਕ ਥਾਣਾ ਕੋਟ ਈਸੇ ਖਾਂ ਦੇ ਪਿੰਡ ਚੀਮਾ ਤੋਂ ਨੌਜਵਾਨ ਸੀ ਕਰਮਜੀਤ ਸਿੰਘ, 5 ਮਹੀਨੇ ਪਹਿਲਾਂ ਇਹਦਾ ਵਿਆਹ ਹੋਇਆ ਸੀ ਭਿੰਡਰ ਸਾਹਿਬ, ਮਾਪਿਆਂ ਦਾ ਇਕਲੌਤਾ ਪੁੱਤ ਸੀ ਇਹ, ਨਸ਼ਾ ਲੈਂਦਾ ਸੀ, ਨਸ਼ਾ ਛਡਾਊ ਕੇਂਦਰ 'ਚ ਦਾਖਲ ਕਰਾਇਆ ਗਿਆ, ਉੱਥੇ ਨਸ਼ਾ ਮੰਗਦਾ ਹੋਏਗਾ ਤੇ ਕੁੱਟ-ਕੁੱਟ ਕੇ ਮਾਰਤਾ ਮੁੰਡਾ ਇਹ, ਜਿਹੜਾ ਨਸ਼ਾ ਛਡਾਊ ਕੇਂਦਰ ਵਾਲਿਆਂ ਨੇ।
ਹੂੰ। ਓਹੋ ਜੀ। ਹੂੰ, ਓਕੇ। ਓਹੋ ਜੀ।
ਸੋ ਕਿੱਥੇ ਸੁੱਤੀ ਪਈ ਹੈ ਸਰਕਾਰ ਤੇ ਕਿੱਥੇ ਸੁੱਤੀ ਪਈ ਹੈ ਪੁਲਿਸ, ਜਿਹੜੇ ਵੱਡੇ ਵੱਡੇ ਰੋਜ਼ਾਨਾ ਦਾਅਵੇ ਕਰਦੇ ਨੇ ਕਿ ਅਸੀਂ ਇਹ ਕਰ ਲਿਆ।
ਓਹੋ ਜੀ। ਹੂੰ।
ਭਿੰਡਰ ਸਾਹਿਬ, ਜ਼ਿਆਦਾਤਰ ਜਿਹੜੇ ਪਰਚੇ ਵੀ ਦਰਜ ਹੁੰਦੇ ਨੇ ਨਾ ਜੀ, ਉਹ ਸਮਗਲਰਾਂ ਦੀ ਥਾਂ ਜਿਹੜੇ ਖਾਣ ਵਾਲਿਆਂ ਤੇ ਉਹਨਾਂ ਤੇ ਜ਼ਿਆਦਾ ਦਰਜ ਹੁੰਦੇ ਨੇ, ਜਿਹੜੇ ਨਸ਼ੇ ਖਾਂਦੇ ਨੇ ਜਾਂ ਗੋਲੀਆਂ ਖਾਂਦੇ ਨੇ ਜਾਂ ਨਸ਼ੇ ਕਿਸੇ ਮਾੜਾ ਮੋਟਾ ਕੋਈ ਲੈ ਆਉਂਦੇ ਨੇ ਵੀ ਇੱਕ ਦੂਜੇ ਸਾਥੀ ਨੂੰ ਦੇ ਦੇਵਾਂਗੇ, ਪਰ ਜਿਹੜੇ ਅਸਲੀ ਸਮਗਲਰ ਨੇ ਉਹਨਾਂ ਵੱਲ ਹਾਲੇ ਵੀ ਜਿਹੜਾ ਹੈਗਾ ਨਹੀਂ ਝਿਜਕਦੇ ਨੇ ਹਾਲੇ ਵੀ ਜਾਣ ਤੋਂ।
ਜੀ। ਹੂੰ, ਓਕੇ।
ਤੇ ਬਹੁਤ ਸਾਰੀਆਂ ਥਾਵਾਂ ਤੇ ਮਿਲੀ ਭੁਗਤ ਵੀ ਸਾਹਮਣੇ ਆ ਜਾਂਦੀ ਹੈ ਖਾਕੀ ਦੀ ਤੇ ਸਮਗਲਰਾਂ ਦੀ, ਆਪਾਂ ਖਬਰਾਂ ਵੀ ਪੜ੍ਹਦੇ ਰਹਿੰਦੇ ਹਾਂ।
ਹੂੰ। ਜੀ।
ਸੋ ਇਹ ਬਹੁਤ ਵੱਡਾ ਦੁਖਾਂਤ ਹੈ ਇਹ Punjab ਦਾ, ਜਿਹੜਾ ਨਸ਼ੇ ਨੇ ਤੇ ਜਿਹੜਾ ਨਹੀਂ ਠੱਲ ਪੈ ਰਹੀ ਜਿਹਨੂੰ ਹਾਲੇ ਤੱਕ।
ਹੂੰ ਹੂੰ।
ਤੇ ਜੇ ਕਹੀਏ ਵੀ ਇਕੱਲੀ ਪੁਲਿਸ ਨੂੰ ਠੱਲ ਪਾ ਦੂਗੀ ਜਾਂ ਇਕੱਲੀ ਸਰਕਾਰ ਪਾ ਦੂਗੀ, ਇਹ ਵੀ ਸੰਭਵ ਨਹੀਂ ਹੈ ਪਿੰਡ ਸਾਹਿਬ।
ਹੂੰ, ਜੀ। ਹੂੰ, ਜੀ ਬਿਲਕੁਲ।
ਜਦੋਂ ਤੱਕ ਸਮੁੱਚਾ ਸਮਾਜ ਨਸ਼ਿਆਂ ਦੇ ਵਿਰੁੱਧ, ਖਾਸ ਕਰਕੇ ਸਮਗਲਰਾਂ ਦੇ ਵਿਰੁੱਧ, ਜਿਹੜੇ ਨਸ਼ੇ ਲੈਂਦੇ ਨੇ ਉਹਨਾਂ ਲਈ ਤਾਂ ਹਮਦਰਦੀ ਵਾਲਾ ਵਰਤਾਓ ਰੱਖ ਕੇ ਉਹਨਾਂ ਨੂੰ ਮੋਟੀਵੇਟ ਕਰਨਾ ਚਾਹੀਦਾ ਹੈ ਨਸ਼ਾ ਛਡਾਉਣ ਤੋਂ, ਜਿਵੇਂ ਵੀ ਉਹ ਛੱਡ ਸਕਦਾ ਹੈ, ਕਿਸੇ ਭਾਵੇਂ ਹਸਪਤਾਲ ਤੋਂ ਦਵਾਈ ਦਵਾਈ ਜਾ ਸਕਦੀ ਹੈ, ਉਸ ਤੋਂ ਬਾਅਦ ਉਹਨੂੰ ਫਿਰ ਉਸ ਸੰਗਤ 'ਚ ਨਾ ਜਾਵੇ, ਉਹਨੂੰ ਕੋਈ ਕੰਮ ਦਿੱਤਾ ਜਾ ਸਕਦਾ ਹੈ।
ਹੂੰ।
ਬਹੁਤੇ ਤਾਂ ਜਿਹੜੇ ਬੇਰੁਜ਼ਗਾਰ ਨੌਜਵਾਨ ਨੇ ਉਸ ਪਾਸੇ ਜਾਂਦੇ ਨੇ, ਪਰ ਹਾਲੇ ਸਾਡੇ ਸਮਾਜ ਦੀ ਇਹ ਹਾਲਤ ਹੈ ਕਿ ਜੇਕਰ ਕਿਸੇ ਦਾ ਗੁਆਂਢੀ ਦਾ ਖਾਂਦਾ ਹੋਵੇ ਤਾਂ ਆਪਾਂ ਕਹਿ ਦਿੰਦੇ ਹਾਂ ਵੀ ਸਾਨੂੰ ਕੀ ਹੈ।
ਹੂੰ ਹੂੰ ਹੂੰ। ਹੂੰ।
ਉਹ ਇੱਥੇ ਵੀ ਇੱਕ ਮੈਨੂੰ ਕਿਸੇ ਸ਼ਹਿਰ ਦੀਆਂ ਜਿਹੜੀਆਂ ਲਾਈਨਾਂ ਯਾਦ ਆ ਗਈਆਂ ਕਿ ਕੀ ਹੋਇਆ ਜੇ ਵੱਜੀ ਤੇਰੇ ਕਾਲਜੇ ਛੁਰੀ ਨਹੀਂ, ਇਹ ਨਾ ਸਮਝ ਕੇ ਸ਼ਹਿਰ ਤੇਰੇ ਦੀ ਹਾਲਤ ਬੁਰੀ ਨਹੀਂ।
ਜੀ। ਹੂੰ। ਹੂੰ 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 ਜੀ।
ਕੀ ਹੋਇਆ ਜੇ ਵੱਜੀ ਕਾਲਜੇ ਤੇਰੇ ਛੁਰੀ ਨਹੀਂ, ਇਹ ਨਾ ਸਮਝ ਕੇ ਸ਼ਹਿਰ ਤੇਰੇ ਦੀ ਹਾਲਤ ਬੁਰੀ ਨਹੀਂ।
ਛੁਰੀ ਨਹੀਂ ਜੀ।
ਜੇ ਅੱਜ ਗੁਆਂਢੀਆਂ ਦਾ ਮੁੰਡਾ ਕਿਸੇ ਕੁਸੰਗਤ 'ਚ ਫਸ ਜਾਂਦਾ ਹੈ ਤਾਂ ਉਹਨੂੰ ਸਮਝਾਉਣ ਦੀ ਲੋੜ ਹੈ, ਕੱਲ੍ਹ ਨੂੰ ਆਪਣਾ ਮੁੰਡਾ ਵੀ ਉਸ ਪਾਸੇ ਤੁਰ ਸਕਦਾ ਹੈ।
ਹੂੰ। ਹੂੰ। ਹੂੰ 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 ਜੀ ਜੀ।
ਇਸ ਕਰਕੇ ਜਿਹੜਾ ਸਰਕਾਰ ਹੈ ਉਹਨੂੰ ਜੇ ਸਿਰਫ ਪਰਚੇ ਦਰਜ ਕਰ ਕਰਕੇ ਹੀ ਖਾਣ ਵਾਲਿਆਂ ਤੇ ਨਸ਼ੇ ਨੂੰ ਕੰਟਰੋਲ ਕਰਨ ਦੇ ਦਾਅਵੇ ਕਰਾਂਗੇ ਤਾਂ ਇਹ ਮੈਨੂੰ ਨਹੀਂ ਲੱਗਦਾ ਕਿ Punjab 'ਚੋਂ ਨਸ਼ਾ ਖਤਮ ਹੋ ਜਾਊਗਾ। ਬਹੁਤ ਹੇਠਲੀ ਪੱਧਰ ਤੇ ਕੰਮ ਕਰਨ ਦੀ ਲੋੜ ਹੈ। ਮੈਨੂੰ ਲੱਗਦਾ ਜਿਹਦੇ ਲਈ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਜਿਹੜਾ ਪੁਲਿਸ 'ਚ ਰਾਜਨੀਤਿਕ ਦਖਲ ਹੈ ਉਹ ਬਿਲਕੁਲ ਬੰਦ ਹੋਣਾ ਚਾਹੀਦਾ ਹੈ। ਹੁਣ ਪੁਲਿਸ ਤੋਂ ਜਦੋਂ ਮੁਨਸ਼ੀ ਤੋਂ ਲੈ ਕੇ ਥਾਣੇਦਾਰ ਤੱਕ, ਸਿਪਾਹੀ ਤੱਕ ਸਾਰੀਆਂ ਰਾਜਨੀਤਿਕ ਪੋਸਟਾਂ ਲੱਗਦੀਆਂ ਨੇ, ਫਿਰ ਉਹ ਰਾਜਨੀਤਿਕ ਲੋਕਾਂ ਦਾ ਦਬਾਅ ਵੀ ਉਹਨਾਂ ਨੂੰ ਮੰਨਣਾ ਪੈਂਦਾ ਹੈ ਜਦੋਂ ਸਿਫਾਰਸ਼ਾਂ ਨਾਲ ਲੱਗਦੇ ਨੇ।
ਹੂੰ।
ਤੇ ਰਾਜਨੀਤਿਕ ਲੋਕਾਂ ਦੀ ਹਾਲਤ ਅਜਿਹੀ ਹੈ ਵੀ ਬਹੁਤੀਆਂ ਥਾਵਾਂ ਤੇ ਜਿਹੜੇ ਅਜਿਹੇ ਲੋਕ ਨਸ਼ੇ ਕਰਨ ਵਾਲੇ ਹੁੰਦੇ ਨੇ ਉਹਨਾਂ ਦੀ ਭੀੜ ਗਿਣਤੀ ਜ਼ਿਆਦਾ ਹੁੰਦੀ ਹੈ ਨੌਜਵਾਨਾਂ ਦੀ।
ਹੂੰ। ਹੂੰ।
ਉਹਨਾਂ ਨੂੰ ਕਿਤੇ ਰਾਜਨੀਤਿਕ ਫੰਕਸ਼ਨਾਂ 'ਚ ਵਰਤਣ ਲਈ, ਵੋਟਾਂ ਲਈ ਵਰਤਣ ਲਈ ਫਿਰ ਉਹ ਉਹਨਾਂ ਦੀਆਂ ਸਿਫਾਰਸ਼ਾਂ ਵੀ ਕਰਦੇ ਨੇ ਕਿ ਨਹੀਂ ਇਹਦੇ ਪਰਚਾ ਨਹੀਂ ਦਰਜ ਕਰਨਾ, ਇਹਨੂੰ ਛੱਡ ਦਿਓ।
ਹੂੰ।
ਇਸ ਕਰਕੇ ਜਿੱਥੇ ਸਮਾਜ ਨੂੰ ਜਾਗਰੂਕਤਾ ਕਰਨੀ ਦੀ ਬਹੁਤ ਲੋੜ ਹੈ, ਉੱਥੇ ਨਾਲ ਦੀ ਨਾਲ ਜਿਹੜਾ ਪੁਲਿਸ ਨੂੰ ਰਾਜਨੀਤਿਕ ਦਬਾਅ ਤੋਂ ਮੁਕਤ ਕਰਨ ਦੀ ਲੋੜ ਹੈ ਜੇ ਨਸ਼ੇ ਬੰਦ ਕਰਾਉਣੇ ਨੇ Punjab 'ਚ।
ਜੀ। ਹੂੰ।
ਤੇ ਨੰਬਰ 3 ਤੇ ਜਿਹੜੇ ਨਸ਼ੇ ਕਰਦੇ ਨੇ ਉਹਨਾਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਕੋਈ ਬਹੁਤ ਜਿਹੜਾ ਸਤਿਕਾਰਤ ਢੰਗ ਨਾਲ ਉਹਨਾਂ ਦਾ ਨਸ਼ਾ ਛਡਾਉਣ ਲਈ ਕੋਈ ਕਾਰਵਾਈ ਕਰਨੀ ਚਾਹੀਦੀ ਹੈ।
ਹੂੰ ਹੂੰ।
ਕਈ ਵਾਰੀ ਤਾਂ ਫਿਰ ਅਜਿਹੇ ਲੋਕ ਖਾਸ ਕਰਕੇ ਮਾਂ-ਬਾਪ ਸ਼ਰਮੋ ਸ਼ਰਮੀ ਹੀ ਆਪਣੇ ਨਹੀਂ ਦੱਸਦੇ ਕਿ ਸਾਡਾ ਬੱਚਾ ਨਸ਼ਾ ਕਰਦਾ ਹੈ।
ਹੂੰ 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 ਹੂੰ।
ਉਹਨਾਂ ਨੂੰ ਸ਼ਰਮ ਮਹਿਸੂਸ ਨਹੀਂ ਹੋਣੀ ਚਾਹੀਦੀ ਜਿਹੜਾ ਇਹ ਛਡਾਉਣ ਲਈ।
ਹੂੰ ਹੂੰ।
ਇਸ ਕਰਕੇ ਬਹੁਤ ਗੰਭੀਰ ਮਾਮਲਾ ਹੈ, ਬੜਾ ਦੁੱਖ ਲੱਗਦਾ ਜਦੋਂ ਰੋਜ਼ਾਨਾ ਅਸੀਂ 5-4 ਖਬਰਾਂ ਘੱਟੋ ਘੱਟ ਪੜ੍ਹਦੇ ਹਾਂ ਅਜਿਹੀਆਂ ਕਿ ਕਿਤੇ ਮਾਪਿਆਂ ਦਾ ਇਕਲੌਤਾ ਪੁੱਤ ਹੁੰਦਾ ਹੈ, ਕੋਈ ਚਾਰ ਭੈਣਾਂ ਦਾ ਇਕੱਲਾ ਭਰਾ ਹੁੰਦਾ ਹੈ, ਕੋਈ ਬਜ਼ੁਰਗ ਮਾਂ-ਬਾਪ ਦਾ ਇਕੱਲਾ ਸਹਾਰਾ ਹੁੰਦਾ ਹੈ। ਕਈ ਵਾਰੀ ਤਾਂ ਇਹ ਵੀ ਪੜ੍ਹਨ ਨੂੰ ਮਿਲਦਾ ਹੈ ਕਿ ਨਸ਼ੇ ਦੀ ਹੋੜ ਕਰਕੇ ਪੈਸੇ ਮੰਗੇ, ਮਾਂ-ਬਾਪ ਨੇ ਦੇਣ ਤੋਂ ਜਵਾਬ ਕਰਤਾ ਤੇ ਕੁਹਾੜੀ ਚੱਕ ਕੇ ਮਾਂ ਵੱਢਤੀ, ਕਿਤੇ ਪਿਓ ਦੇ ਸਿਰ 'ਚ ਡਾਂਗ ਮਾਰ ਕੇ ਪਿਓ ਨੂੰ ਮਾਰਤਾ, ਕਿਉਂਕਿ ਉਹਦੇ ਵੱਸ ਹੀ ਨਹੀਂ ਰਹਿੰਦਾ ਕੁਛ ਅਜਿਹੇ ਬੰਦੇ ਦੇ ਜਿਹੜਾ ਨਸ਼ੇ ਦੇ ਉਸ 'ਚ ਪੈ ਜਾਵੇ।
ਹੂੰ। ਹੂੰ। ਜੀ ਜੀ।
ਸੋ ਇਹ ਸਰਕਾਰ ਨੂੰ ਬਹੁਤ ਗੰਭੀਰ ਹੋਣ ਦੀ ਲੋੜ ਹੈ ਇਸ ਲਈ Punjab ਦੀ ਨਸਲਾਂ ਤੇ ਫਸਲਾਂ ਨੂੰ ਬਚਾਉਣ ਲਈ।
ਹੂੰ, ਗੱਲ ਕਰਜ਼ੇ ਦੀ ਜੇਕਰ ਕਰੀਏ ਤਾਂ ਉਹ ਵੀ ਇੱਕ ਦੈਂਤ ਬੜਾ, ਉਹ ਨਹੀਂ ਮਤਲਬ ਕਦੋਂ ਇਹ।
ਤੇ ਬਿਲਕੁਲ ਕਰਜ਼ੇ ਬਾਰੇ ਵੀ ਦੇਖੋ ਬਹੁਤ ਬਿਆਨਬਾਜ਼ੀਆਂ ਹੁੰਦੀਆਂ ਰਹੀਆਂ ਨੇ ਕਿ ਕਰਜ਼ੇ ਤੋਂ ਮੁਕਤੀ ਦਿਵਾਉਣ ਲਈ ਇਹ ਕੀਤਾ ਜਾਊਗਾ, ਇਹ ਕੀਤਾ ਜਾਊਗਾ, ਪਰ ਹੁਣ ਇਹ ਵੀ ਖਬਰਾਂ ਰੋਜ਼ਾਨਾ ਮਿਲ ਰਹੀਆਂ ਨੇ।
ਹੂੰ।
ਚੀਮਾ ਮੰਡੀ ਦੇ ਸ਼ਾਹਪੁਰ ਕਲਾਂ ਦਾ ਇਹ ਸੌਣ ਖਾਂ ਪੁੱਤਰ ਕਪੂਰ ਖਾਂ ਸੀ ਜਿਹੜਾ ਕਰਜ਼ੇ ਦੀ ਭੇਂਟ ਚੜਿਆ ਕੱਲ੍ਹ।
ਜੀ। ਹੂੰ ਜੀ।
ਇਹਦੀ ਧਰਮ ਪਤਨੀ ਨੂੰ ਕੈਂਸਰ ਸੀ। ਪਿੰਡੂ ਸਾਹਿਬ, ਤੁਹਾਨੂੰ ਹੁਣ ਜੇ ਦੇਖੀਏ ਆਪਾਂ ਤਾਂ ਕੈਂਸਰ ਦਾ ਇਲਾਜ ਕਿੰਨਾ ਮਹਿੰਗਾ ਹੈ, ਲੱਖਾਂ ਰੁਪਏ ਲੱਗ ਜਾਂਦੇ ਨੇ ਇਲਾਜ ਲਈ, ਤੇ ਫਿਰ ਕਈ ਵਾਰੀ ਪੱਲੇ ਵੀ ਕੁਝ ਨਹੀਂ ਪੈਂਦਾ।
ਹੂੰ ਹੂੰ ਹੂੰ। ਜੀ ਜੀ। ਜੀ ਜੀ। ਹੂੰ ਜੀ ਜੀ।
ਇਸ ਕਰਕੇ ਉਹ ਹੋ ਸਕਦਾ ਉਹਨੇ ਇਲਾਜ ਲਈ ਵੱਧ ਪੈਸਾ ਖਰਚ ਹੋ ਗਿਆ ਹੋਵੇ ਤੇ ਮੁੜ ਕੇ ਮੋੜ ਨਾ ਰਿਹਾ ਹੋਵੇ, ਇਕੱਲਾ ਕਮਾਊ ਸੀ ਤੇ ਦੋ ਬੱਚੇ ਨੇ ਉਹਦੇ ਕੋਲੇ, ਕਰਜ਼ੇ ਦੀ ਭੇਂਟ ਚੜ ਗਿਆ ਤੇ ਫਾਹਾ ਲੈ ਕੇ ਖੁਦਕੁਸ਼ੀ ਕਰ ਗਿਆ।
ਹੂੰ।
ਅਜਿਹਾ ਵੀ ਬਹੁਤ ਵਰਤਾਰਾ ਲਗਾਤਾਰ ਚੱਲ ਰਿਹਾ, ਕਿਤੇ ਕੋਈ ਦਵਾਈ ਪੀ ਲੈਂਦਾ ਹੈ, ਕਿਤੇ ਸਲਫਾਸ ਦੀਆਂ ਗੋਲੀਆਂ ਖਾ ਲੈਂਦਾ ਹੈ।
ਹੂੰ ਹੂੰ ਹੂੰ।
ਇਹ ਵੀ ਬਹੁਤ ਵੱਡਾ ਦੈਂਤ ਹੈ Punjab ਦੇ ਸਿਰ ਤੇ। ਇਹ ਇਸ ਕਰਕੇ ਵੀ ਜ਼ਿਆਦਾ ਵੱਧ ਰਿਹਾ ਕਿਉਂਕਿ ਜਿਹੜੀ ਖੇਤੀ ਹੈ ਉਹਦੇ ਖਰਚੇ ਵੱਧ ਰਹੇ ਨੇ ਪਿੰਡੂ ਸਾਹਿਬ, ਲਗਾਤਾਰ ਲਾਗਤ ਦੀਆਂ ਜਿਹੜੀਆਂ ਕੀਮਤਾਂ ਨੇ, ਭਾਵੇਂ ਖਾਦਾਂ ਨੇ, ਦਵਾਈਆਂ ਨੇ, ਮਜ਼ਦੂਰੀ ਹੈ, ਤੇ ਫਿਰ ਉਹਦਾ ਕੋਈ ਜਿਹੜਾ ਵਿਕਰੀ ਦਾ ਪੂਰਾ ਪ੍ਰਬੰਧ ਨਹੀਂ, ਮਸ਼ੀਨਰੀ ਦੀਆਂ ਖੇਤੀਬਾੜੀ ਦੀਆਂ ਕੀਮਤਾਂ ਕਿੱਥੇ ਦੀਆਂ ਕਿੱਥੇ ਪਹੁੰਚ ਗਈਆਂ, ਤੇ ਜਿਹੜੀ ਫਸਲ ਦਾ ਰੇਟ ਹੈ ਉਹ ਉੱਥੇ ਖੜ੍ਹਿਆ ਹਾਲੇ ਵੀ, ਭਾਵੇਂ ਕਹੀ ਜਾਂਦੇ ਨੇ 100-150 ਰੁਪਇਆ ਵਧਾ ਕੇ ਜਿਹੜੇ ਹੈਗੇ ਨੇ ਹੁਕਮਰਾਨ ਕਿ ਅਸੀਂ ਇਹ ਵਧਾਤੇ, ਹੁਣ 10 ਰੁਪਏ ਗੰਨੇ ਦੇ ਵਧਾਏ ਸੀ ਇਸ ਵਾਰ Punjab ਸਰਕਾਰ ਨੇ।
ਹੂੰ। ਹੂੰ ਜੀ। ਹੂੰ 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 ਹੂੰ
ਤੇ ਤੁਸੀਂ ਮੈਂ ਖਬਰਾਂ ਪੜ੍ਹੀਆਂ ਹੋਣਗੀਆਂ ਕਿ ਭਗਵੰਤ ਸਿੰਘ ਮਾਨ ਐਲਾਨ ਕਰ ਰਹੇ ਨੇ ਕਿ ਬਹੁਤ ਵੱਡਾ ਤੋਹਫਾ ਦਿੱਤਾ ਹੈ ਕਿਸਾਨਾਂ ਨੂੰ, 10 ਰੁਪਏ ਪ੍ਰਤੀ ਕੁਇੰਟਲ ਗੰਨੇ ਦਾ ਰੇਟ ਵਧਾ ਕੇ ਬਹੁਤ ਵੱਡਾ ਤੋਹਫਾ ਦੱਸਿਆ ਜਾ ਰਿਹਾ ਹੈ।
ਹੂੰ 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 ਹੂੰ
ਤੇ ਜੇ ਉਹਦੇ ਮੁਕਾਬਲੇ ਪੁੱਛਿਆ ਜਾਵੇ Bhagwant Mann ਨੂੰ ਕਿ ਭਾਈ ਡੀਜ਼ਲ ਦਾ ਰੇਟ ਕੀ ਹੋ ਗਿਆ, ਜਾਂ ਜਿਹੜਾ ਟਰੈਕਟਰ 'ਚ ਪੈਂਦਾ ਹੈ, ਤੇ ਜਿਹੜਾ ਯੂਰੀਆ, ਜਿਹੜਾ DAP, ਉਹ ਕਿੰਨੇ ਮਹਿੰਗੇ ਹੋ ਗਏ, ਇਹ ਵੀ ਦੱਸ ਦਿਓ।
ਹੂੰ ਹੂੰ ਹੂੰ
ਘੱਟੋ ਘੱਟ ਭਿੰਡਰ ਸਾਹਿਬ ਟਰਾਲੀ ਜਿਹੜੀ ਲੈ ਕੇ ਜਾਂਦੇ ਆ ਖੇਤਾਂ ਤੋਂ ਜਿਹੜੇ ਸ਼ੂਗਰ ਮਿੱਲਾਂ ਤੱਕ ਟਰੈਕਟਰ ਤੇ, ਜਿੰਨੇ ਕੁ 10 ਰੁਪਏ ਵਧਾਏ ਨੇ, ਇੰਨਾ ਕੁ ਤਾਂ ਟਰੈਕਟਰ ਦਾ ਵਾਧੂ ਤੇਲ ਲੱਗ ਜਾਣਾ 2-3 ਵਾਰ ਜਦੋਂ ਦਾ ਤੇਲ ਦਾ ਰੇਟ ਵੱਧ ਚੁੱਕਿਆ ਅਗਲੇ ਦਾ।
ਹੂੰ ਜੀ ਬਿਲਕੁਲ। ਮਸ਼ੀਨਰੀ ਘਸਾਈ ਕਈ ਖਰਚੇ ਬੜੇ ਆ।
ਮਸ਼ੀਨਰੀ ਤੇ ਮਜ਼ਦੂਰੀ ਕਿੱਥੇ ਪਹੁੰਚ ਗਈ, 500 ਰੁਪਏ ਤੋਂ ਘੱਟ ਘੱਟੋ ਘੱਟ ਕੋਈ ਮਜ਼ਦੂਰ ਅੱਜ ਕਿਸਾਨ ਨੂੰ ਨਹੀਂ ਮਿਲਦਾ।
ਹੂੰ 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 ਜੀ।
ਸੋ ਇਸ ਕਰਕੇ ਬਹੁਤ ਇਹ ਜਿਹੜੀ ਹੈਗੀ ਹੈ ਖੇਤੀਬਾੜੀ ਦੇ ਲਗਾਤਾਰ ਖਰਚੇ ਵੱਧ ਰਹੇ ਨੇ। ਹੁਣ ਕਿਸੇ ਵੇਲੇ ਕਿਸਾਨ ਦੱਸਦੇ ਨੇ ਕਿ ਜਿਹੜਾ ਇੱਕ ਕੁਇੰਟਲ ਪਿੰਡ ਸਾਹਿਬ ਕਣਕ ਦਾ ਕਿਤੇ 1 ਤੋਲਾ ਸੋਨਾ ਆ ਜਾਂਦਾ ਸੀ ਪੁਰਾਣੇ ਸਮੇਂ, ਜਿਹੜੇ ਜਦੋਂ ਸਾਡੇ ਦਾਦੇ ਪੜਦਾਦੇ ਜਦੋਂ 300-400 ਰੁਪਏ ਰੇਟ ਸੀ ਸੋਨੇ ਦਾ, ਇੰਨਾ ਹੀ ਕਣਕ ਦਾ ਸੀ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਤੇ ਹੁਣ ਤੁਸੀਂ ਦੇਖ ਲਓ ਕਿ ਸੋਨਾ ਕਿੱਥੇ ਪਹੁੰਚ ਗਿਆ, 80,000 ਦੇ ਨੇੜੇ ਤੇੜੇ ਪਹੁੰਚ ਗਿਆ। ਤੇ ਕਿੰਨੇ ਕੁਇੰਟਲ ਦਾ ਸੋਨਾ ਆਉਂਦਾ ਹੈ ਹੁਣ ਕਿਸਾਨ ਦੀ ਦਾ।
ਹੂੰ ਹੂੰ ਹੂੰ
ਇਸੇ ਤਰ੍ਹਾਂ ਇੱਟਾਂ ਦਾ ਰੇਟ ਹੈ ਵੀ ਪਹਿਲਾਂ ਕਿੰਨੇ ਕੁਇੰਟਲ ਦੀਆਂ ਕਿੰਨੀਆਂ ਇੱਟਾਂ ਆ ਜਾਂਦੀਆਂ ਸੀ ਕਣਕ ਦੀਆਂ, ਤੇ ਹੁਣ ਕਿੰਨੀਆਂ ਆਉਂਦੀਆਂ ਨੇ।
ਹੂੰ ਜੀ। ਹੂੰ ਹੂੰ।
ਸਾਰੀ ਜਿਹੜੀ ਬਾਕੀ ਵਸਤਾਂ ਨੇ ਨਾ ਜੀ, ਉਹਨਾਂ ਦਾ ਰੇਟ ਬਹੁਤ ਜ਼ਿਆਦਾ ਵੱਧ ਗਿਆ।
ਹਾਂ, ਜੇਕਰ ਮੁਦਰਾ ਸਥਿਤੀ ਦੇ ਮੁਤਾਬਕ ਆਂਕੀਏ।
ਹਾਂ ਬਿਲਕੁਲ, ਤੇ ਉਹਦੇ ਮੁਕਾਬਲੇ ਫਸਲਾਂ ਦਾ ਜਿਹੜਾ ਰੇਟ ਹੈ ਉਹ ਹੈ ਨਹੀਂ, ਖਰੀਦ ਨਹੀਂ ਹੈਗੀ।
ਹੂੰ ਹੂੰ ਹੂੰ
ਤੇ ਦੋ ਕਣਕ ਤੇ ਝੋਨੇ ਨੂੰ ਛੱਡ ਦਈਏ ਤੇ ਬਾਕੀ ਤਾਂ ਕੋਈ MSP ਹੈ ਹੀ ਨਹੀਂ ਜੀ। ਹੋਰ ਸਾਡੀ ਮੱਕੀ ਦੇਖ ਲਓ, ਕੋਈ ਹੋਰ ਆਲੂ ਦੇਖ ਲਓ।
ਹੂੰ
ਹੁਣ ਜਦੋਂ ਕਿਸਾਨ ਦਾ ਆਲੂ ਆਉਣਾ ਉਦੋਂ 3 ਤੋਂ 5 ਰੁਪਏ ਵੀ ਕਿਸੇ ਨੇ ਨਹੀਂ ਪੁੱਛਣਾ, ਤੇ ਹੁਣ ਤੁਸੀਂ ਮੰਡੀ 'ਚ ਲੈਣ ਚਲੇ ਜਾਓ, ਜਿਹੜਾ ਖਪਤਕਾਰ ਨੂੰ ਲੋੜ ਹੈ ਤਾਂ 35 ਤੋਂ 40 ਰੁਪਏ ਕਿਲੋ ਮਿਲ ਰਿਹਾ ਹੈ, ਇਸ ਤੋਂ ਪਹਿਲਾਂ 50 ਰੁਪਏ ਕਿਲੋ ਤੱਕ ਵੀ ਪਹੁੰਚ ਚੁੱਕਿਆ ਹੈ।
ਹੂੰ ਜੀ ਬਿਲਕੁਲ ਬਿਲਕੁਲ।
ਇਹ ਸਾਰੇ ਕੁਝ ਨੂੰ ਬਹੁਤ ਗੰਭੀਰਤਾ ਨਾਲ ਸੋਚਣ ਦੀ ਤੇ ਵਿਚਾਰਨ ਦੀ ਲੋੜ ਹੈ, ਤਾਂਹੀਓ Punjab ਜਿਹੜੀ Punjab ਦੀ ਕਿਸਾਨੀ ਹੈ ਉਹ ਕਿਤੇ ਕਰਜ਼ੇ ਦੇ ਸੰਕਟ ਚੋਂ ਬਾਹਰ ਨਿਕਲ ਸਕਦੀ ਹੈ।
ਹੂੰ ਹੂੰ ਹੂੰ
ਨਹੀਂ ਤਾਂ ਇੱਕ ਵਾਰ ਜੇ ਕੋਈ ਲੱਖ ਰੁਪਇਆ ਵੀ ਭਿੰਡਰ ਸਾਹਿਬ ਲੈ ਲਵੇ ਨਾ ਜੀ ਕਿਸੇ ਬੈਂਕ ਤੋਂ ਜਾਂ ਸੁਸਾਇਟੀ ਤੋਂ ਕੋਈ ਕਿਸਾਨ, ਤਾਂ ਬਹੁਤ ਔਖਾ ਹੈ, ਮੁੜਦਾ ਨਹੀਂ ਹੈ।
ਹੂੰ
ਤੇ ਉਹ ਕਿਸ਼ਤਾਂ ਕਿਸ਼ਤਾਂ 'ਚੋਂ ਲੱਖ ਰੁਪਈਆ ਵੀ ਘੱਟੋ ਘੱਟ 2.5-3 ਲੱਖ ਰੁਪਏ ਤਾਰਨਾ ਪੈਂਦਾ ਉਹਨੂੰ ਲਿਆ ਹੋਇਆ ਲੱਖ ਰੁਪਇਆ।
ਬਿਲਕੁਲ, ਇਸ ਜੰਜਾਲ 'ਚ ਵੱਡੇ ਪੱਧਰ ਉੱਤੇ ਕਿਸਾਨੀ ਫਸੀ ਹੋਈ ਹੈ Punjab ਦੀ।
ਬਿਲਕੁਲ, ਇਹਨੂੰ ਬਹੁਤ ਗੰਭੀਰਤਾ ਨਾਲ ਜਿਹੜੀਆਂ ਸਰਕਾਰਾਂ Punjab ਨੂੰ, ਫਸਲਾਂ ਤੇ ਨਸਲਾਂ ਨੂੰ, Punjab ਦੀਆਂ ਨੂੰ, ਕਿਸਾਨੀ ਨੂੰ ਤੇ ਜਵਾਨੀ ਨੂੰ ਬਚਾਉਣ ਦੀਆਂ ਗੱਲਾਂ ਕਰਦੀਆਂ ਨੇ।
ਹੂੰ ਹੂੰ ਬਿਲਕੁਲ। ਚਿੱਲਾ ਸਾਹਿਬ, ਇੱਕ ਹੋਰ ਰਿਪੋਰਟ ਆਈ ਹੈ ਕਿਸਾਨੀ ਪੱਖ ਦੀ ਕਿ ਪਿਛਲੇ ਸਮੇਂ ਤਾਂ ਫਸਲਾਂ ਦੀ ਲਾਲ ਸੁੰਡੀ, ਚਿੱਟੀ ਸੁੰਡੀ ਦੀ ਚਰਚਾ ਰਹੀ, ਤਾਂ ਜਿਹੜੀ ਹੁਣ ਜਿਵੇਂ ਜੰਮਦੀ ਕਣਕ ਕਿਸੇ ਮਤਲਬ ਕਿਸਾਨ ਵੱਲੋਂ ਬੀਜੀ ਜਾਂਦੀ ਹੈ, ਤਾਂ ਉਹਨੇ ਜਿਹੜਾ ਅੱਗ ਨਹੀਂ ਲਾਈ ਉਸ ਨਾੜ ਨੂੰ, ਇਹਦੇ ਪਰਾਲੀ ਨੂੰ, ਉੱਦਾਂ ਵਾਹੀ ਪਰੰਤੂ ਸੁੰਡੀ ਪੈ ਗਈ ਉਹਨੂੰ, ਜੰਮਦੀ ਕਣਕ ਨੂੰ, ਮਤਲਬ ਖਤਮ ਹੋ ਰਹੀ ਹੈ, ਉਹਨਾਂ ਨੂੰ ਵਾਹੁਣ ਲਈ ਮਜਬੂਰ ਹੋਏ ਨੇ।
ਜੀ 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 ਬਿਲਕੁਲ ਜੀ। ਇਹ ਭਿੰਡਰ ਸਾਹਿਬ, ਇਹ ਗੁਲਾਬੀ ਸੁੰਡੀ ਹੈ ਇਹ।
ਹੂੰ ਜੀ, ਓਕੇ।
ਇਹ ਜਿਹੜੀ ਗੁਲਾਬੀ ਸੁੰਡੀ ਹੈ ਜੀ, ਇਹ ਜਿਹੜੀ ਜਿਵੇਂ ਕੋਈ ਸਲਾਬ ਰਹਿ ਜਾਂਦੀ ਹੈ ਨਾ ਜੀ ਥੱਲੇ, ਹੁਣ ਕਹਿ ਦਿੰਦੇ ਨੇ ਵੀ ਪਰਾਲੀ ਨੂੰ ਅੱਗ ਨਹੀਂ ਲਾਣੀ, ਜੇ ਤਾਂ ਅੱਗ ਲੱਗੀ ਹੋਈ ਹੈ ਫਿਰ ਨਹੀਂ ਹੁੰਦੀ ਇਹ ਸੁੰਡੀ।
ਹੂੰ ਹੂੰ
ਹੁਣ ਜਦੋਂ ਅੱਗ ਨਹੀਂ ਲੱਗਦੀ ਤਾਂ ਕਿਤੇ ਨਾ ਕਿਤੇ ਉਹ ਜਿਹੜੇ ਹੈਗੇ ਨੇ ਝੋਨੇ ਦੀ ਰਹਿੰਦ ਖੂੰਹਦ ਉਹ ਬਾਕੀ ਰਹਿ ਜਾਂਦੀ ਹੈ, ਤੇ ਉਹਦੇ ਥੱਲੇ ਸਲਾਬ ਕਰਕੇ ਜਦੋਂ ਆਪਾਂ ਕਿਸੇ ਹੈਪੀ ਸੀਡਰ ਨਾਲ ਜਾਂ ਸੁਪਰ ਸੀਡਰ ਨਾਲ ਜਦ ਫਸਲ ਬੀਜਦੇ ਹਾਂ, ਜਿਹਦਾ ਸਰਕਾਰ ਬਹੁਤ ਪ੍ਰਚਾਰ ਕਰਦੀ ਹੈ ਕਿ ਤੁਸੀਂ ਇਹਨਾਂ ਨਾਲ ਬੀਜੋ, ਜਿਹੜੀਆਂ ਹੈਗੀਆਂ ਨੇ ਪਰਾਲੀ ਨਾ ਸਾੜੋ, ਤੇ ਉੱਥੇ ਫਿਰ ਉਹ ਉਸ 'ਚ ਜਿਹੜੀ ਖਾਸ ਕਰਕੇ ਜਿਹੜੀ ਅਗੇਤੀ ਬਿਜਾਈ ਵਾਲੇ ਖੇਤ ਹੈ ਉਹਨਾਂ 'ਚ ਬਹੁਤ ਵੱਡੀ ਪੱਧਰ ਤੇ ਇਸ ਵਾਰ ਇਹ ਗੁਲਾਬੀ ਸੁੰਡੀ, ਤੇ ਕਿਸਾਨ ਪਛਤਾ ਰਹੇ ਨੇ, ਦੂਹਰਾ ਖਰਚਾ ਹੋ ਗਿਆ ਉਹਨਾਂ ਦਾ।
ਹੂੰ ਓਕੇ। ਹੂੰ ਹੂੰ ਓਕੇ। ਹੂੰ ਓਕੇ।
ਜਿਹੜਾ ਗੁਲਾਬੀ ਸੁੰਡੀ ਨਾਲ ਉਹਨਾਂ ਉਹ ਸਾਰੀ ਕਣਕ ਖਾ ਰਹੇ ਨੇ, ਸਲਾਬੀ ਦੇ ਵਿੱਚ ਉਹਨਾਂ ਦੇ ਥੱਲੇ ਥੱਲੇ ਸੁੰਡੀ ਆ ਜਾਂਦੀ ਹੈ ਤੇ ਜਿਹੜਾ ਜਦੋਂ ਕਣਕ ਉੱਗਦੇ ਸਾਰ ਉਦੋਂ ਹੀ ਖਾ ਜਾਂਦੀ ਹੈ ਉਹਨੂੰ, ਤੇ ਕਿਸਾਨ ਦੇ ਪੱਲੇ ਕੁਝ ਨਹੀਂ ਪੈਂਦਾ।
ਹੂੰ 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 ਹੂੰ
ਇਸ ਕਰਕੇ ਲਗਾਤਾਰ ਇਹ ਜਿਹੜੀਆਂ ਸੁੰਡੀਆਂ ਨੇ ਇਹਨਾਂ ਨੇ ਬਹੁਤ ਨੁਕਸਾਨ ਕਰਤਾ Punjab ਦਾ।
ਹੂੰ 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 ਹੂੰ
ਤੇ ਕਿਤੇ ਬੀਜ ਮਿਲਾਵਟੀ ਆ ਗਏ, ਕਿਤੇ ਦਵਾਈਆਂ ਮਿਲਾਵਟੀ ਆ ਗਈਆਂ, ਕਿਤੇ ਕੁਝ ਹੋਰ ਹੋ ਗਿਆ, ਪਰ ਉਹ ਸਾਰੀ ਜਿਹੜਾ ਬੋਝ ਹੈ, ਸਾਰਾ ਜਿਹੜਾ ਭਾਰ ਹੈ, ਸਾਰੀ ਜਿਹੜੀ ਪੈਸਿਆਂ ਦੀ ਮਾਰ ਹੈ, ਉਹ ਸਾਰੀ ਕਿਸਾਨ ਤੇ ਪੈਂਦੀ ਹੈ।
ਹੂੰ
ਇਸੇ ਕਰਕੇ ਕਿਸਾਨ ਫਿਰ ਉਹ ਜਿਹੜਾ ਕਰਜ਼ਿਆਂ ਦੇ ਤੋਂ ਮੁਕਤੀ ਨਹੀਂ ਹਾਸਲ ਕਰਦਾ।
ਹੂੰ ਬਿਲਕੁਲ। ਭਾਵੇਂ ਕਿਸਾਨਾਂ ਦੇ ਮਸਲਿਆਂ ਲਈ Kisan ਯੂਨੀਅਨਾਂ ਵੱਡੇ ਪੱਧਰ ਉੱਤੇ ਸਥਾਪਿਤ ਹੋਈਆਂ ਨੇ, Punjab ਨੇ ਅਗਵਾਈ ਕੀਤੀ, ਮੋਢੀ ਵੀ ਇਸ ਵੇਲੇ Kisan ਯੂਨੀਅਨਾਂ ਦੇ ਮਾਮਲੇ ਦੇ ਵਿੱਚ ਵੱਡਾ ਸੰਘਰਸ਼ ਵੀ ਲੜਿਆ ਦਿੱਲੀ ਨਾਲ, ਤਿੰਨ ਖੇਤੀ ਕਾਨੂੰਨ ਵੀ ਵਾਪਸ ਕਰਵਾਏ। ਹੁਣ ਫਿਰ ਸੰਘਰਸ਼ ਵੱਡੇ ਪੱਧਰ ਉੱਤੇ ਮੰਗਿਆ ਹੋਇਆ ਹੈ ਐਸਕੇਐਮ ਗੈਰ ਸਿਆਸੀ ਕੇਐਮਐਮ ਦਾ। 6 ਦਸੰਬਰ ਨੂੰ ਉਹਨਾਂ ਦਾ ਦਿੱਲੀ ਵੱਲ ਇੱਕ ਪ੍ਰੋਗਰਾਮ ਸੀ ਜਾਣ ਦਾ। ਉਸ ਤੋਂ ਪਹਿਲਾਂ ਜਿਹੜੀ ਇਹ ਵਹੀਰ ਦਾ ਮੋੜ ਵਾਪਸ ਫਿਰ Punjab ਸਰਕਾਰ ਵੱਲ ਘੱਤ ਲਿਆ ਗਿਆ, ਜਿਵੇਂ ਕਿ ਪਹਿਲੀ ਨੂੰ ਉਹਨਾਂ ਐਲਾਨ ਕੀਤਾ ਹੈ, ਲੰਘੀ ਕੱਲ੍ਹ ਪ੍ਰੈਸ ਕਾਨਫਰੰਸ ਜਿਹੜੀ Khanauri Border ਉੱਤੇ ਹੁੰਦੀ ਹੈ ਕਿ ਅਸੀਂ 1 ਦਸੰਬਰ ਨੂੰ ਜਿਹੜਾ ਮੁੱਖ ਮੰਤਰੀ ਦੀ ਸਰਕਾਰੀ ਕੋਠੀ ਜਾਂ ਘਰ ਜਿਹੜਾ ਸੰਗਰੂਰ ਦੇ ਵਿੱਚ ਉਹਦਾ ਘਿਰਾਓ ਕੀਤਾ ਜਾਏਗਾ। ਕਿਵੇਂ ਦੇਖਦੇ ਹੋ ਇੱਕ ਮੋੜਾ, ਇੱਕ ਪਹਿਲੀ 6 ਦਸੰਬਰ ਤੋਂ 1 ਦਸੰਬਰ ਵਾਲਾ ਕੇਂਦਰ ਵੱਲ ਜਾਂਦੇ ਜਾਂਦੇ ਵਾਪਸ Punjab ਵੱਲ? ਜੀ।
ਭਿੰਡਰ ਸਾਹਿਬ, ਦਰਅਸਲ ਇਹ ਸਾਰੇ ਵਰਤਾਰੇ ਦੇ ਪਿੱਛੇ ਮੈਨੂੰ ਲੱਗਦਾ ਹੈ ਕਿ ਜਾਂ ਤਾਂ ਕੋਈ ਬਹੁਤ ਵੱਡਾ ਇਹ ਕੋਈ ਅੰਦਰੂਨੀ ਸਮਝੌਤਾ ਹੈ
ਹੂੰ ਜੀ।
Punjab ਸਰਕਾਰ ਦਾ ਤੇ ਕਿਸਾਨ ਜਥੇਬੰਦੀਆਂ ਦਾ, ਜਿਹੜੇ ਖਨੌਰੀ ਤੇ ਸ਼ੰਭੂ ਕਰ ਰਹੇ ਨੇ ਮਾਰਚ, ਤੇ ਜਾਂ ਫਿਰ Punjab ਸਰਕਾਰ ਦਾ ਨਿਰਾ ਪੂਰਾ ਧੱਕਾ ਹੈ।
ਜੀ। ਓਕੇ ਜੀ। ਓਕੇ।
ਦੇਖੋ, ਜਿਹੜੇ ਭਾਰਤੀ Kisan Union ਏਕਤਾ ਸਿੱਧੂਪੁਰ ਦੇ ਪ੍ਰਧਾਨ ਸੀ Jagjit Singh Dallewal, ਉਹਨਾਂ ਨੇ 6 ਦਸੰਬਰ ਨੂੰ, ਉਹਨਾਂ ਨੇ 26 ਨਵੰਬਰ ਨੂੰ ਕਰਨਾ ਸੀ
ਹੂੰ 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 ਮਰਨ ਵਰਤ।
ਮਰਨ ਵਰਤ ਸ਼ੁਰੂ ਕਰਨਾ ਸੀ Khanauri Border ਤੇ।
ਹਾਂਜੀ ਜੀ।
6 ਦਸੰਬਰ ਨੂੰ ਉਹਨਾਂ ਨੇ ਜਾਣਾ ਸੀ, ਕੂਚ ਕਰਨਾ ਸੀ ਦਿੱਲੀ,
ਹੂੰ ਹੂੰ ਹੂੰ
ਤੇ ਉਹ ਮਰਨ ਵਰਤ ਅਜੇ ਰੱਖਣਾ ਹੀ ਸੀ, ਉਸ ਤੋਂ ਪਹਿਲਾਂ ਉਹਨਾਂ ਨੂੰ ਰਾਤੋਂ ਰਾਤ ਇੱਥੋਂ ਜਬਰੀ ਚੁੱਕ ਲੈ ਗਏ, ਹਸਪਤਾਲ 'ਚ ਦਾਖਲ ਕਰਾ ਤਿਆ DMC 'ਚ।
ਹੂੰ
ਚਲੋ ਠੀਕ ਹੈ, ਤੁਸੀਂ ਕਹਿੰਦੇ ਹੋ ਬਜ਼ੁਰਗ ਆਗੂ ਸੀ, ਇਹ ਕੈਂਸਰ ਤੋਂ ਪੀੜਤ ਸੀ ਜੀ, ਇਸ ਕਰਕੇ ਉਹਨਾਂ ਦੀ ਸਿਹਤ ਦਾ ਸਾਨੂੰ ਖਿਆਲ ਰੱਖਣਾ ਪੈਂਦਾ ਹੈ।
ਹੂੰ ਹਾਂ, ਇਹ ਪੱਖ ਵੀ ਆਇਆ ਗੌਰਮੈਂਟ ਵੱਲੋਂ ਜੀ।
ਤੁਹਾਡੇ ਜਿਹੜੇ ਪਟਿਆਲੇ ਦੇ ਹੈਗੇ ਨੇ ਮਨਦੀਪ ਸਿੰਘ ਸਿੱਧੂ ਜੀ, DIG ਸਾਹਿਬ ਨੇ, ਉਹਨਾਂ ਨੇ ਬਕਾਇਦਾ ਮੀਡੀਆ ਲਈ ਜਾਰੀ ਵੀ ਕੀਤਾ ਸੀ ਕਲਿੱਪ ਕਿ ਸਾਨੂੰ ਬਜ਼ੁਰਗ ਆਗੂ ਦੀ ਸਿਹਤ ਦਾ ਖਿਆਲ ਰੱਖਣ ਕਰਕੇ ਇਹ ਕਰਨਾ ਪੈ ਰਿਹਾ।
ਹਾਂ, DI sir Mandeep Singh Sidhu. ਹੂੰ ਬਿਲਕੁਲ ਬਿਲਕੁਲ ਜੀ। ਹੂੰ
ਨੰਬਰ 1 ਤਾਂ ਇੱਥੇ ਸਵਾਲ ਉੱਠਦਾ ਹੈ ਕਿ ਬਜ਼ੁਰਗ ਆਗੂ ਨੇ ਹਲੇ ਤਾਂ ਮਰਨ ਵਰਤ ਰੱਖਿਆ ਹੀ ਨਹੀਂ ਸੀ।
ਹੂੰ
ਤੁਸੀਂ ਸਿਹਤ ਦਾ ਖਿਆਲ ਜੰਮ ਜੰਮ ਰੱਖੋ, ਪਰ ਉਦੋਂ ਰੱਖੋ ਜਦੋਂ ਉਹਨੂੰ 10-20 ਦਿਨ ਲੰਘ ਗਏ ਹੋਣ, ਉਹਦੀ ਸਿਹਤ ਡਾਕਟਰ ਕਹਿੰਦੇ ਹੋਣ ਕਿ ਵਾਕਿਆ ਹੀ ਹੁਣ ਇਹਨਾਂ ਦੀ ਹਾਲਤ ਬਹੁਤ ਖਰਾਬ ਹੈ।
ਹੂੰ ਹੂੰ ਹੂੰ
ਹਲੇ ਮਰਨ ਵਰਤ ਉਹਨਾਂ ਨੇ ਸ਼ੁਰੂ ਕਰਨਾ ਸੀ, ਤੁਸੀਂ ਅੱਧੀ ਰਾਤ ਨੂੰ ਉਹਨਾਂ ਨੂੰ ਚੁੱਕ ਲੈ ਜਾਂਦੇ ਹੋ,
ਹੂੰ ਅੱਧੀ ਰਾਤ ਬਾਅਦ ਜੀ।
ਤੇ ਜਦੋਂ ਵੱਡੇ ਤੜਕੇ ਉਹਨਾਂ ਨੂੰ ਤੁਸੀਂ ਚੁੱਕ ਕੇ ਲੈ ਕੇ ਜਾਂਦੇ ਹੋ, ਉੱਥੇ ਜਾ ਕੇ DMC 'ਚ ਦਾਖਲ ਕਰਵਾ ਲੈਂਦੇ ਹੋ।
ਹੂੰ ਹੂੰ
ਫਿਰ ਅਜਿਹਾ ਕਿਹੜਾ ਉੱਥੇ ਬਹੁਤ ਵੱਡਾ ਕੋਈ ਗੈਂਗਸਟਰ ਹੈ ਜਾਂ ਬਹੁਤ ਵੱਡਾ ਕੋਈ ਦੇਸ਼ ਧਰੋਹੀ ਹੈ ਕਿ ਤੁਸੀਂ ਉਹਨੂੰ ਕਿਸੇ ਨੂੰ ਮਿਲਣ ਵੀ ਨਹੀਂ ਦੇ ਰਹੇ?
ਹੂੰ
ਨਾ ਉਹਨਾਂ ਦੇ ਜਥੇਬੰਦੀ ਦੇ ਕਿਸੇ ਆਗੂ ਨੂੰ ਮਿਲਣ ਦਿੱਤਾ ਜਾ ਰਿਹਾ ਹੈ, ਨਾ ਕੋਈ ਹੋਰ। ਹੁਣ ਕੱਲ੍ਹ ਸਰਬਜੀਤ ਸਿੰਘ ਖਾਲਸਾ ਜਿਹੜੇ ਮੈਂਬਰ ਪਾਰਲੀਮੈਂਟ ਨੇ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ ਫਰੀਦਕੋਟ ਤੋਂ, ਉਹ ਉਹਨਾਂ ਨੂੰ ਮਿਲਣ ਗਏ ਸੀ, ਪਰਸੋਂ ਨਹੀਂ ਮਿਲਣ ਦਿੱਤਾ ਗਿਆ, ਐਵੇਂ ਵਾਪਸ ਆ ਗਏ।
ਜੀ। ਹੂੰ ਹੂੰ ਹੂੰ
ਕੱਲ੍ਹ ਕਿਸਾਨ ਆਗੂ ਗਏ ਸੀ, ਸਾਰਾ ਦਿਨ ਉੱਥੇ ਖੜੇ ਰਹੇ, ਟਾਲ ਮਟੋਲ ਕਰਦੇ ਰਹੇ, ਮਿਲਾਨੇ ਆ ਮਿਲਾਨੇ ਆ, ਫਿਰ ਉਹਨਾਂ ਨੇ
ਹਾਂ ਬਿਲਕੁਲ, ਕੱਲ੍ਹ ਤੱਕ ਤਾਂ ਸ਼ਾਇਦ ਉਹਨਾਂ ਦੇ ਪਰਿਵਾਰਕ ਜੀਆਂ ਨੂੰ ਵੀ ਨਹੀਂ ਮਿਲਾਉਣ ਦਿੱਤਾ।
ਨਹੀਂ ਮਿਲਾਇਆ ਸੀ। ਬਿਲਕੁਲ ਜੀ, ਧੱਕੇ ਤੋਂ ਕੋਸ਼ਿਸ਼ ਕੀਤੀ ਤਾਂ ਜਿਹੜੇ ਸੁਖਦੇਵ ਸਿੰਘ ਭੋਜੀ ਰਾਜ ਕਿਸਾਨ ਆਗੂ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਪੁਲਿਸ ਨੇ।
ਹੂੰ ਹੂੰ ਓਕੇ।
ਸੋ ਅਜਿਹੀ ਸਥਿਤੀ ਐਡੀ ਕਿਹੜਾ ਕੀ ਲੋੜ ਪੈ ਗਈ ਵੀ ਤੁਸੀਂ ਕਿਸੇ ਨੂੰ ਮਿਲਣ ਵੀ ਨਹੀਂ ਦੇ ਰਹੇ? ਕਿਹੜਾ ਸੰਵਿਧਾਨ ਹੈ ਇਹ? ਇੱਕ ਪਾਸੇ ਤੁਸੀਂ ਦੋਸ਼ ਲਾਉਂਦੇ ਹੋ ਵਿਰੋਧੀਆਂ ਤੇ, ਤੁਸੀਂ ਕਹਿੰਦੇ ਹੋ ਅਸੀਂ ਤਾਂ ਜੀ ਕਿਸਾਨਾਂ ਦੇ ਹਿਤੈਸ਼ੀ ਸਰਕਾਰ ਹੈ ਜੀ, ਅਸੀਂ ਪੰਜਾਬੀਆਂ ਦੇ ਪੁੱਤਾਂ ਦੀ ਸਰਕਾਰ ਹੈ, ਅਸੀਂ ਪੰਜਾਬੀਆਂ ਦੇ ਹਿੱਤਾਂ ਲਈ ਖੜਨ ਵਾਲੀ ਸਰਕਾਰ ਹੈ, ਤੇ ਇਹ ਨਿਰਾ ਪੂਰਾ ਧੱਕਾ ਹੀ ਹੈ, ਫਿਰ ਹੋਰ ਕੀ ਹੈ? ਤੁਸੀਂ ਘੱਟੋ ਘੱਟ ਅਗਲੇ ਨੇ ਕੋਈ ਆਪਣੀ ਰਣਨੀਤੀ ਉਲੀਕਣੀ ਹੁੰਦੀ ਹੈ ਆਪਣੇ ਪ੍ਰਧਾਨ ਨੂੰ ਮਿਲ ਕੇ, ਕਿਸਾਨ ਆਗੂਆਂ ਨੇ ਉਹਨਾਂ ਨੂੰ ਮਿਲਣ ਨਹੀਂ ਦੇ ਰਹੇ, ਉਹਨਾਂ ਦੀ ਥਾਂ ਫਿਰ ਉੱਥੇ ਇੱਧਰ ਵੀ ਨਵਾਂ ਮਰਨ ਵਰਤ ਸ਼ੁਰੂ ਹੋ ਗਿਆ।
ਹੂੰ ਹੂੰ ਜੀ।
ਸੁਖਦੇਵ ਸਿੰਘ ਜਿਹੜੇ ਉਹਨਾਂ ਨੇ ਮਰਨ ਵਰਤ ਰੱਖ ਲਿਆ Khanauri Border ਤੇ, ਤੇ ਦੂਜੇ ਪਾਸੇ Jagjit Singh Dallewal ਵੀ ਕੁਝ ਨਹੀਂ ਖਾ ਰਹੇ।
ਹੂੰ ਹੂੰ ਹੂੰ
Punjab ਸਰਕਾਰ ਨੂੰ ਇਹ ਜਿਹੜਾ ਮਾਮਲਾ ਹੈ ਪੁੱਠਾ ਪੈ ਸਕਦਾ ਹੈ ਕਈ ਵਾਰ, ਤੇ ਲੱਗ ਰਿਹਾ ਹੈ ਕਿ ਇਸ ਪਾਸੇ ਨੂੰ ਵੱਧ ਰਿਹਾ ਹੈ ਮਾਹੌਲ।
ਹੂੰ ਓਕੇ।
ਜਿਹੜੇ ਕੱਲ੍ਹ ਇੱਥੇ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ, ਖਾਸ ਕਰਕੇ ਖਨੌਰੀ ਤੇ ਹੁਣ ਜ਼ਿਆਦਾ ਗਹਿਮਾ ਗਹਿਮੀ ਹੈ ਕਿਉਂਕਿ ਉੱਥੇ ਮਰਨ ਵਰਤ ਚੱਲ ਰਿਹਾ ਹੈ।
ਉੱਥੇ ਮੀਟਿੰਗ ਹੋਈ ਹੈ ਜਿਹੜਾ ਸੰਯੁਕਤ Kisan Morcha ਗੈਰ ਸਿਆਸੀ, ਜਿਹਦੇ 'ਚ ਭਾਰਤੀ Kisan Union ਏਕਤਾ ਸਿੱਧੂਪੁਰ Dallewal ਤੇ ਹੋਰ ਜਥੇਬੰਦੀਆਂ ਛੋਟੀਆਂ ਮੋਟੀਆਂ ਆਉਂਦੀਆਂ ਨੇ, ਤੇ ਇਸੇ ਤਰ੍ਹਾਂ ਜਿਹੜੇ Sarwan Singh Pandher ਦੀ Kisan ਮਜ਼ਦੂਰ Morcha ਹੈ ਜਿਹੜਾ KMM, ਇਹਨਾਂ ਨੇ ਮੀਟਿੰਗ ਕੀਤੀ ਹੈ।
ਜੀ ਜੀ।
ਤੇ ਪਹਿਲਾਂ ਤਾਂ 6 ਦਸੰਬਰ ਦਾ ਇਹਨਾਂ ਦਾ ਜੇ ਹੈਗਾ ਜਿਹੜਾ ਦਿੱਲੀ ਵੱਲ ਨੂੰ ਜਾਣਾ, ਪਰ ਉਸ ਤੋਂ ਪਹਿਲਾਂ ਹੁਣ ਇਹਨਾਂ ਨੇ 1 ਦਸੰਬਰ ਨੂੰ ਐਲਾਨ ਕਰਤਾ ਕਿ ਅਸੀਂ Bhagwant Mann ਦੀ ਜਿਹੜੀ ਸੰਗਰੂਰ ਵਾਲੀ ਕੋਠੀ ਹੈ ਉਹਨੂੰ ਘਿਰਾਓ ਕਰਾਂਗੇ ਉਹਦਾ, ਤੇ ਫਿਰ ਮਾਹੌਲ ਖਰਾਬ ਹੋਏਗਾ।
ਹੂੰ ਜੀ।
ਉਹਦਾ ਕਾਰਨ ਤਾਂ ਇਹੀ ਹੈ ਨਾ, ਉਹ ਕਹਿ ਰਹੇ ਨੇ ਕਿ Dallewal ਨੂੰ ਛੱਡੋ। ਇੱਕ ਪਾਸੇ ਤੁਸੀਂ ਕਹਿੰਦੇ ਅਸੀਂ ਗ੍ਰਿਫਤਾਰ ਨਹੀਂ ਕੀਤਾ ਹੋਇਆ, ਜੇ ਗ੍ਰਿਫਤਾਰ ਨਹੀਂ ਕੀਤਾ ਹੋਇਆ ਹਸਪਤਾਲ 'ਚ, ਫਿਰ ਹਸਪਤਾਲ 'ਚ ਤਾਂ ਕੋਈ ਵੀ ਮਿਲ ਸਕਦਾ, ਤੇ ਨਾ ਉਹ ਕਿਸੇ ਉਹਨਾਂ ਨੂੰ ਬਹੁਤ ਇੰਨਾ ਜ਼ਿਆਦਾ ਕੋਈ ਸਿਹਤ ਦੀ ਸਮੱਸਿਆ ਹੈ ਕਿ ਉਹ ਕਿਸੇ ICU 'ਚ ਨੇ ਵੀ ਨਹੀਂ ਮਿਲ ਸਕਦਾ, ਕੋਈ ਇਨਫੈਕਸ਼ਨ ਦਾ ਕਿਸੇ ਦਾ ਡਰ ਹੈ।
ਹੂੰ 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 ਹੂੰ
ਅਜਿਹੀ ਤਾਂ ਉਹਨਾਂ ਨੂੰ ਕੋਈ ਬਿਮਾਰੀ ਵੀ ਨਹੀਂ ਹੈਗੀ ਨਾ। ਠੀਕ ਹੈ, ਉਹਨਾਂ ਨੂੰ ਕੈਂਸਰ ਦਾ ਰੋਗ ਹੈ, ਪਰ ਉਹ ਅਜਿਹਾ ਨਹੀਂ ਹੈ ਕਿ ਉਹਨਾਂ ਨੂੰ ਕੋਈ ਮਿਲ ਵੀ ਨਾ ਸਕਦਾ ਹੋਵੇ।
ਹੂੰ ਹੂੰ ਜੀ। ਹੂੰ ਹੂੰ
ਤੇ ਫਿਰ ਕਿਹੜੇ ਕਿਹੜੇ ਹੱਕਾਂ ਦੀ ਗੱਲ ਕਰਦੇ ਨੇ? ਤਾਂ ਸਰੇਆਮ ਸੰਵਿਧਾਨਕ ਹੱਕ ਹੈ। ਦੇਖੋ, ਕੋਈ ਵੀ ਵਿਅਕਤੀ ਨੂੰ ਹੱਕ ਹੈ ਸੰਵਿਧਾਨ ਅਨੁਸਾਰ ਕਿ ਸ਼ਾਂਤਮਈ ਢੰਗ ਨਾਲ ਆਪਣੀ ਗੱਲ ਕਹਿਣ ਦਾ, ਆਪਣਾ ਕੋਈ ਰੋਸ ਪ੍ਰਗਟ ਕਰਨ ਦਾ, ਇਹ ਹੱਕ ਦਿੱਤਾ ਹੋਇਆ ਸੰਵਿਧਾਨ ਨੇ ਸਾਨੂੰ।
ਹੂੰ ਜੀ।
ਤੇ ਫਿਰ ਹੁਣ ਕਿਸਾਨ ਆਗੂ ਪੁੱਛਦੇ ਨੇ ਕਿ ਸਾਡਾ ਸੰਵਿਧਾਨਕ ਹੱਕ ਕਿੱਥੇ ਹੈ, ਤੇ ਉਹਨਾਂ ਦੀ ਗੱਲ ਵੀ ਵਾਜਬ ਹੈ।
ਹੂੰ ਜੀ ਬਿਲਕੁਲ। ਹੂੰ ਜੀ ਜੀ।
ਜਦੋਂ ਉਹਨਾਂ ਨੂੰ ਕੋਈ ਸ਼ਾਂਤਮਈ ਸੰਘਰਸ਼ ਨਹੀਂ ਕਰਨ ਦਿੱਤਾ ਜਾ ਰਿਹਾ, ਫਿਰ ਬਿਲਕੁਲ ਉਹ ਜੋ ਹੁਣ ਉਹਨਾਂ ਨੇ ਕੋਠੀ ਦਾ ਘਿਰਾਓ ਕਰਨ ਦਾ ਐਲਾਨ ਕਰ ਦਿਆ, 2 ਦਿਨਾਂ ਬਾਅਦ ਕੋਈ ਹੋਰ ਐਲਾਨ ਆ ਜਾਵੇਗਾ, ਤੇ ਇਹਦੇ ਨਾਲ ਫਿਰ ਮਾਹੌਲ ਹੀ ਵਿਗੜਨਾ ਹੈ ਤੇ ਉਹ ਭੁਗਤਣਾ ਫਿਰ ਸਾਰੇ ਪੰਜਾਬੀਆਂ ਨੂੰ ਪੈਂਦਾ ਹੈ ਜਦੋਂ ਕੋਈ ਅਜਿਹਾ ਹੁੰਦਾ ਹੈ।
ਹੂੰ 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 ਜੀ ਬਿਲਕੁਲ ਬਿਲਕੁਲ ਬਿਲਕੁਲ।
ਸੋ Punjab ਸਰਕਾਰ ਨੂੰ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ, ਕਾਹਲੀ ਨਾਲ ਅਜਿਹਾ ਨਹੀਂ ਕੁਝ ਕਰਨਾ ਚਾਹੀਦਾ। ਜੇ ਕੋਈ ਮੀਟਿੰਗ ਕਰਵਾਉਣੀ ਹੈ, ਹੁਣ ਉੱਥੇ ਗਏ ਸੀ ਕਹਿੰਦੇ Khanauri Border ਤੇ ਸਰਕਾਰੀ ਨੁਮਾਇੰਦੇ ਕਿ ਕੇਂਦਰ ਸਰਕਾਰ ਨਾਲ ਤੁਹਾਡੀ ਮੀਟਿੰਗ ਕਰਵਾ ਦਿੰਦੇ ਹਾਂ, ਤੇ ਜੇ ਕੋਈ ਮੀਟਿੰਗ ਕਰਵਾਉਣੀ ਹੈ ਤਾਂ ਉਹਦਾ ਜਲਦੀ ਤੋਂ ਜਲਦੀ ਪ੍ਰਬੰਧ ਕੀਤਾ ਜਾਵੇ, ਮੀਟਿੰਗ ਕਰਵਾਈ ਜਾਵੇ।
ਹੂੰ ਹੂੰ
ਤੇ ਪੁੱਛਣ ਵਾਲੀ ਕਿਹੜੀ ਗੱਲ ਹੈ, ਸੱਦਾ ਦੇ ਦਿਓ, ਤੇ ਕਿਸਾਨ ਤਾਂ ਜਾਂਦੇ ਹੀ ਨੇ ਹਰੇਕ ਮੀਟਿੰਗ 'ਚ।
ਹੂੰ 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 ਬਿਲਕੁਲ ਬਿਲਕੁਲ।
ਤੁਸੀਂ ਜੇ ਮੀਟਿੰਗ ਕਰਵਾਉਣੀ ਹੈ ਤਾਂ ਉਹਦੇ 'ਚ ਪੁੱਛਣ ਵਾਲੀ ਤਾਂ ਕੋਈ ਗੱਲ ਨਹੀਂ ਨਾ ਜੀ। ਤੁਸੀਂ ਦਿੱਲੀ ਦੇ ਕਿਸੇ ਨੁਮਾਇੰਦੇ ਨੂੰ ਬੁਲਾਉਣਾ ਹੈ, ਕੋਈ ਜਿਹੜਾ ਖੇਤੀਬਾੜੀ ਮੰਤਰੀ ਨਾਲ ਮੀਟਿੰਗ ਕਰਾਉਣੀ ਹੈ ਜਾਂ ਕਿਸੇ ਹੋਰ ਨਾਲ ਕਰਾਉਣੀ ਹੈ, ਤਾਂ ਕਿਸਾਨਾਂ ਨੂੰ ਦੱਸੋ, ਉਹਨਾਂ ਨੂੰ ਸੱਦਾ ਦਵਾ ਦਿਓ ਵੀ ਇੰਨੇ ਵਜੇ ਮੀਟਿੰਗ।
ਹੂੰ
ਇੱਕ ਮੈਨੂੰ ਨਹੀਂ ਲੱਗਦਾ ਕਿ ਕਿਸਾਨ ਕਦੇ ਕੋਈ ਮੀਟਿੰਗ 'ਚ ਨਾ ਗਿਆ ਹੋਵੇ। ਜਦੋਂ ਪਹਿਲਾਂ ਵੀ ਦਿੱਲੀ 'ਚ ਜਿਹੜਾ ਕਿਸਾਨ ਅੰਦੋਲਨ ਚੱਲਿਆ, ਕਿੰਨੀਆਂ ਮੀਟਿੰਗਾਂ ਕੇਂਦਰ ਸਰਕਾਰ ਨਾਲ ਹੋਈਆਂ, ਕਦੇ ਕਿਸੇ ਕਿਸਾਨ ਜਥੇਬੰਦੀ ਨੇ ਜਵਾਬ ਨਹੀਂ ਦਿੱਤਾ ਵੀ ਅਸੀਂ ਮੀਟਿੰਗ 'ਚ ਨਹੀਂ ਜਾਣਾ। ਤੇ ਇਸ ਤੋਂ ਬਾਅਦ ਇਹਨਾਂ ਨਾਲ ਵੀ ਜਦੋਂ ਇਹ ਮੋਰਚੇ ਸ਼ੰਭੂ ਤੇ ਖਨੌਰੀ ਸ਼ੁਰੂ ਹੋਏ ਸੀ, ਇਸ ਤੋਂ ਪਹਿਲਾਂ ਕਿੰਨੀਆਂ ਮੀਟਿੰਗਾਂ, ਅੱਧੀ ਅੱਧੀ ਰਾਤ ਤੱਕ ਮੀਟਿੰਗਾਂ ਚੱਲਦੀਆਂ ਰਹੀਆਂ, ਦਿੱਲੀ ਤੋਂ ਮੰਤਰੀ ਵੀ ਆਏ, ਉਦੋਂ ਵੀ ਕੋਈ ਕਿਸਾਨ ਆਗੂ ਮੀਟਿੰਗ ਤੋਂ ਨਹੀਂ ਭੱਜਿਆ।
ਹੂੰ ਜੀ ਬਿਲਕੁਲ। ਹੂੰ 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 ਜੀ ਬਿਲਕੁਲ।
ਤੇ ਫਿਰ ਇਹਦੇ 'ਚ ਪੁੱਛਣ ਵਾਲੀ ਤਾਂ ਕੋਈ ਗੱਲ ਨਹੀਂ ਨਾ ਜੀ ਪਿੰਡ ਸਾਹਿਬ ਕਿ ਪੁੱਛਣ ਜਾਓ ਕਿ ਮੀਟਿੰਗ ਕਰਵਾ ਦਿੰਦੇ ਆ, ਤੁਸੀਂ ਮੀਟਿੰਗ ਤੈਅ ਕਰੋ ਤੇ ਕਿਸਾਨ ਆਣਗੇ ਆਪੇ।
ਹਾਂ ਬਿਲਕੁਲ। ਗੱਲਬਾਤ ਨਾਲ ਹੀ ਕਈ ਵਾਰੀ ਟੇਬਲ ਟਾਕ ਬੜੀ ਅਹਿਮ ਹੁੰਦੀ ਹੈ, ਵੱਡੇ ਵੱਡੇ ਸੰਘਰਸ਼ਾਂ ਦਾ ਜਿਹੜਾ ਹੱਲ ਹੈ ਉਹ ਆਖਰ ਇਹਦੇ ਤੇ।
ਬਿਲਕੁਲ ਜੀ, ਬਿਲਕੁਲ। ਪਰ ਜਿਹੜਾ ਇਹ ਹੈਗਾ ਗੰਭੀਰਤਾ ਨਾਲ ਲੈਣਾ ਚਾਹੀਦਾ, ਤੇ ਜੇ ਕੋਈ ਸ਼ਾਂਤਮਈ ਢੰਗ ਨਾਲ।
ਦੂਜੇ ਬੰਨੇ ਚਿੱਲਾ ਸਾਹਿਬ, ਕੇਂਦਰ ਵੱਲ ਵੀ ਇਹਨਾਂ ਦਾ ਜਾਣ ਦਾ, ਦਿੱਲੀ ਜਾਣ ਵੱਲ ਦਾ ਪ੍ਰੋਗਰਾਮ ਜਿਹੜਾ 6 ਦਸੰਬਰ ਦਾ, ਉਹ ਵੀ ਉਹਦੇ ਦੀ ਤਿਆਰੀਆਂ ਕੱਸੀਆਂ ਜਾ ਰਹੀਆਂ ਨੇ। ਪੰਧੇਰ ਸਾਹਿਬ ਦੇ ਬੜੇ ਬਿਆਨ ਆ ਰਹੇ ਨੇ ਕਿ 6 ਦਸੰਬਰ ਤੋਂ ਸ਼ੰਭੂ ਬਾਰਡਰ ਤੋਂ ਅਸੀਂ ਵਹੀਰ ਘੱਤਾਂਗੇ।
ਬਿਲਕੁਲ ਜੀ, ਉਹ ਤਾਂ ਤੈਅ ਹੀ ਹੈ 6 ਦਸੰਬਰ ਦਾ, ਪਰ ਉਸ ਤੋਂ ਪਹਿਲਾਂ ਹੁਣ ਜਿਹੜਾ 1 ਦਸੰਬਰ ਵਾਲਾ ਹੋ ਗਿਆ, ਇਹ ਕਿੰਨਾ ਲੰਬਾ ਚੱਲਦਾ ਹੈ ਜੀ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਇਹ ਵੀ ਤਾਂ ਹੈ ਨਾ, ਹੋ ਸਕਦਾ ਹੁਣ ਲਗਾਤਾਰ ਉੱਥੇ ਇੱਕ ਦਿਨ ਦੀ ਥਾਂ ਉਹ ਅਣਮਿੱਥੇ ਸਮੇਂ ਲਈ ਉੱਥੇ ਧਰਨਾ ਲਾ ਦੇਣ Bhagwant Mann ਦੀ ਜਿਹੜੀ ਸੰਗਰੂਰ ਵਾਲੀ ਕੋਠੀ ਦਾ।
ਹੂੰ। ਹਾਂ, ਹੋ ਸਕਦਾ ਵੀ ਟੇਬਲ ਟਾਕ ਨਾਲ ਇਹ ਮਸਲਾ ਜਿਹੜਾ Punjab ਵਾਲਾ, ਜਿਹੜਾ ਸੰਗਰੂਰ ਵਾਲਾ, ਉਹ ਹੱਲ ਵੀ ਹੋ ਜਾਏ ਪਹਿਲਾਂ ਜੀ।
ਹੱਲ ਹੋ ਜਾਵੇ ਤਾਂ ਬਹੁਤ ਵਧੀਆ ਗੱਲ ਹੈ, ਹੋਣਾ ਵੀ ਚਾਹੀਦਾ।
ਹਾਂ।
Punjab ਸਰਕਾਰ ਨੂੰ ਇਸ ਲਈ ਚਾਹੀਦਾ ਹੈ ਕਿ Dallewal ਦੀ ਤੁਸੀਂ ਸਿਹਤ ਦੀ ਜਾਂਚ ਕਰਾ ਲਈ ਹੋਊਗੀ, ਜੇ ਫਿਰ ਦੁਬਾਰਾ ਲੋੜ ਪਊਗੀ ਤਾਂ ਉਹ ਕਰ ਲੈਣ, ਫਿਰ ਉਹ ਅੰਦਰ ਵੀ ਤਾਂ ਹੁਣ ਭੁੱਖ ਹੜਤਾਲ ਤੇ ਹੀ ਨੇ।
ਹੂੰ ਜੀ, ਬਿਲਕੁਲ।
ਇਸ ਕਰਕੇ ਬਹੁਤ ਇਹ ਜਿਹੜੇ ਮਾਮਲੇ ਨੇ, ਇਹਨਾਂ ਨੂੰ ਸਰਕਾਰ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ, ਜ਼ਿੰਮੇਵਾਰੀ ਵਾਲਾ ਰੋਲ Punjab ਸਰਕਾਰ ਨੂੰ ਨਿਭਾਉਣਾ ਚਾਹੀਦਾ ਤੇ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਬਿਲਕੁਲ ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਜਿਹੜੀਆਂ ਕਿਸਾਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੇ, ਹੁਣ MSP ਲਈ ਕਮੇਟੀ ਬਣਾਉਣੀ ਸੀ, ਕਿੰਨੀ ਦੇਰ ਪਹਿਲਾਂ, ਘੱਟੋ ਘੱਟ 2.5 ਸਾਲ ਹੋ ਗਏ ਐਲਾਨ ਹੋਇਆ ਸੀ, ਹਾਲੇ ਤੱਕ ਨਹੀਂ ਬਣੀ, ਬਣਾਉਣੀ ਚਾਹੀਦੀ ਹੈ ਜੀ ਉਹ।
ਹੂੰ, ਬਿਲਕੁਲ। ਦੂਜੇ ਬੰਨੇ ਕੇਂਦਰ ਸਰਕਾਰ ਨੂੰ ਵੀ ਸੁਹਿਰਦ ਹੋਣਾ ਚਾਹੀਦਾ ਅੰਨਦਾਤੇ ਦੀਆਂ ਮੰਗਾਂ। ਹੂੰ। ਜੀ ਜੀ, ਬਿਲਕੁਲ।
ਜਿਹੜੇ ਕਿਸਾਨਾਂ ਦੇ ਪਰਚੇ ਦਰਜ ਹੋਏ ਨੇ ਉਹ ਤੁਰੰਤ ਰੱਦ ਕਰਨੇ ਚਾਹੀਦੇ ਨੇ। ਸੋ ਕੇਂਦਰ ਸਰਕਾਰ ਨੂੰ ਵੀ, Punjab ਸਰਕਾਰ ਨੂੰ ਤੇ ਨਾਲ ਦੀ ਨਾਲ ਹਰਿਆਣਾ ਸਰਕਾਰ ਨੂੰ ਵੀ, ਕਿਉਂਕਿ ਉਹ ਉਹਨਾਂ ਦੇ ਰਸਤੇ ਰਾਹੀਂ ਲੰਘ ਕੇ ਦਿੱਲੀ ਜਾਂਦੇ ਨੇ ਤੇ ਪੈਦਲ ਮਾਰਚ ਇਸ ਵਾਰੀ ਕਰਨਾ। ਜੇ ਪੈਦਲ ਕਿਸਾਨ ਜਾਂਦੇ ਨੇ ਤਾਂ ਮੈਨੂੰ ਲੱਗਦਾ ਹਰਿਆਣਾ ਸਰਕਾਰ ਨੂੰ ਉਹਦੇ 'ਚ ਵੀ ਕੋਈ ਅੜਿੱਕਾ ਨਹੀਂ ਡਾਹਣਾ ਚਾਹੀਦਾ। ਕਿਸਾਨਾਂ ਨੂੰ ਪੈਦਲ ਜਾਣ ਦੀ ਜਿਹੜੀ ਹੈਗੀ ਹੈ ਇਜਾਜ਼ਤ ਜ਼ਰੂਰ ਦੇਣੀ ਚਾਹੀਦੀ ਹੈ, ਕਿਉਂਕਿ ਕਿਸਾਨ ਆਪਣੇ ਮੰਗਾਂ ਲਈ, ਆਪਣੀ ਜਿਹੜੀ ਉਹਨਾਂ ਦੀ ਕਿਸਾਨੀ ਨੂੰ ਬਚਾਉਣ ਲਈ, ਆਪਣੀਆਂ ਫਸਲਾਂ ਤੇ ਨਸਲਾਂ ਨੂੰ ਬਚਾਉਣ ਲਈ ਇਹ ਸੰਘਰਸ਼ ਕਰ ਰਹੇ ਨੇ ਤੇ ਸ਼ਾਂਤਮਈ ਸੰਘਰਸ਼ ਕਰਨਾ ਹਰੇਕ ਭਾਰਤ ਦੇ ਨਾਗਰਿਕ ਦਾ ਇੱਕ ਹੱਕ ਹੈ।
ਹੂੰ ਹੂੰ ਜੀ। ਹੂੰ। ਬਿਲਕੁਲ ਬਿਲਕੁਲ। ਸੋ Punjab ਵਰਸਸ ਫਸਲਾਂ ਤੇ ਨਸਲਾਂ ਦੇ ਇਰਦ ਗਿਰਦ ਅੱਜ ਦੇ ਇਸ ਮੀਡੀਆ ਸਰਦਲ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਖਾਸ ਤੌਰ ਤੇ ਜੁੜੇ ਸਨ ਸਰਦਾਰ ਕਰਮਜੀਤ ਸਿੰਘ ਚੀਲਾ ਜੀ। ਸੋ ਚੀਲਾ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਪਿੰਡਰ ਸਾਹਿਬ।
e-Mission Punjabi.